ਔਰ ਇੱਥੋਂ ਦਾ ਜਿਹੜਾ ਸਟੈਂਡ ਹੈ ਅ, ਸਾਡੇ ਪ੍ਰਾਈਮ ਮਿਨਿਸਟਰ ਟਰੂਡੋ ਹੋਰਾਂ ਦਾ, ਉਹਨਾਂ ਨੇ ਕਿਹਾ ਹੈ ਕਿ ਜਿੰਨਾ ਚਿਰ ਤੱਕ ਪੀਸਫੁਲੀ ਇਹ ਮੁਜ਼ਾਹਰੇ ਹੁੰਦੇ ਆ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਅ, ਜਿਹੜੀ ਆ ਰਾਈਟ ਟੂ ਸਪੀਚ ਜਿਹੜਾ ਆ ਉਹ ਹੈ ਔਰ ਇਹਨਾਂ ਨੂੰ ਬੋਲਣ ਦੀ ਆਜ਼ਾਦੀ ਹੈ। ਪਰ ਨਾਲ ਦੀ ਨਾਲ ਉਹਨਾਂ ਕੈਨੇਡੀਅਨ ਨੂੰ ਅਪੀਲ ਕੀਤੀ ਹੈ ਕਿ ਉਹ ਹਮਾਸ ਦਾ ਜਿਹੜਾ ਕਾਰਾ ਉਹਨੂੰ ਕੰਡੈਮ ਕਰਨ ਤੇ ਇਜ਼ਰਾਈਲ ਦੇ ਹੱਕ 'ਚ ਖੜਾ ਹੋਣ।
ਕਿ ਇਹ ਰਾ ਨੇ ਬੁਨਿਆਦੀ ਤੌਰ ਦੇ ਉੱਤੇ ਕਤਲ ਕੀਤਾ ਔਰ ਇਹ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਹੈ, ਇਹ ਉਹਨੂੰ ਹੀ ਇਹ ਉਹਦਾ ਕਤਲ ਕੀਤਾ ਦਰਅਸਲ ਦੇ ਵਿੱਚ। ਜਿਹੜੀ ਕਿ ਤੁਸੀਂ ਤਾਰੀਖ ਤੇ ਥੋੜੀ ਜਿਹੀ ਪਿੱਛੇ ਜਾਓ ਨਾ ਜੀ, ਤੇ ਅੰਗਰੇਜ਼ਾਂ ਨੇ ਜਿਹੜੀ ਜਿਹੜਾ ਇਕਤਦਾਰ ਰਣਜੀਤ ਸਿੰਘ ਕੋਲੋਂ ਖੋਤਾ ਨਾ, ਦਰਅਸਲ ਜ਼ਿਆਦਤੀ ਤੇ ਉਹ ਕੀਤੀ ਨਾ ਸਭ ਤੋਂ ਜ਼ਿਆਦਾ ਜਿਹੜੀ ਸੀ। ਤੇ ਹੱਕ ਤੇ ਇਹ ਬਣਦਾ ਸੀ ਕਿ ਜਦੋਂ ਅੰਗਰੇਜ਼ਾਂ ਨੇ ਰਣਜੀਤ ਸਿੰਘ ਕੋਲੋਂ ਇਕਤਦਾਰ ਖੋਤਾ ਤੇ ਉਹਦੇ ਤੋਂ ਬਾਅਦ ਜਦੋਂ ਜਾਣ ਲੱਗੇ ਵਾਪਸ ਸੰਤਾਲੀ ਦੇ ਵਿੱਚ, ਚਾਹੀਦਾ ਸੀ ਨਾ ਕਿ ਇਸ Punjab ਦਾ ਜਿਹੜਾ ਸੀ, ਉਹ ਜਿਹੜਾ ਇਲਾਕਾ ਸੀ ਜਿਹੜਾ ਭਾਰਤ ਵੱਲ ਰਿਹਾ, ਉਹਦਾ ਪੂਰਾ ਸਿੱਖਾਂ ਦਾ ਆਪਣਾ ਇਲਾਕਾ ਬਣਾ ਕੇ ਜਾਂਦੇ। ਖਾਲਿਸਤਾਨ ਮੇਰੇ ਨਜ਼ਦੀਕ ਤਿੰਨ ਮੁਲਕ ਬਣਨੇ ਚਾਹੀਦੇ ਸੀ, ਪਾਕਿਸਤਾਨ, ਹਿੰਦੁਸਤਾਨ ਤੇ ਖਾਲਿਸਤਾਨ।
ਅ, ਦੂਜੇ ਮੁਲਕ ਦੀ ਸੋਇਲ ਤੇ ਜਿਹੜਾ ਸੋਵਰੈਂਟ ਮੁਲਕ ਹੋਵੇ, ਉੱਥੇ ਆ ਕੇ ਕੋਈ ਏਜੰਸੀ ਇਸ ਤਰ੍ਹਾਂ ਦਾ ਕੰਮ ਕਰਦੀ ਹੈ ਤੇ ਉਹਦੀ ਨਿੰਦਾ ਹੋਣੀ ਚਾਹੀਦੀ ਆ। ਪਰ ਕੀ ਤੁਸੀਂ ਇਹ ਠੀਕ ਸਮਝਦੇ ਹੋ ਕਿ ਕੋਈ ਦੂਜੇ ਮੁਲਕਾਂ 'ਚ ਜਾ ਕੇ ਤੇ ਕਿਸੇ ਮੁਲਕ ਨੂੰ ਤੋੜਨ ਲਈ ਕੋਈ ਜਥੇਬੰਦੀਆਂ ਕੰਮ ਕਰਨ ਤੇ ਉਹਨਾਂ ਦੇ ਉੱਤੇ ਵੀ ਕੁਝ ਰੋਕ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ? ਕਿਉਂਕਿ ਭਾਰਤ ਦਾ ਸਟੈਂਡ ਇਹ ਆ ਕਿ ਹਿੰਦੁਸਤਾਨ ਨੂੰ ਤੋੜਨ ਵਾਸਤੇ ਕੁਝ ਲੋਕ ਜਿਹੜੇ ਉਹ ਐਕਟਿਵਲੀ ਕੰਮ ਕਰ ਰਹੇ ਨੇ ਤੇ ਉਹਨਾਂ ਦਾ ਜ਼ਿਆਦਾ ਜਿਹੜਾ ਜ਼ੋਰ ਹੈ ਉਹ ਕੈਨੇਡਾ ਤੇ ਅਮਰੀਕਾ 'ਚ ਹੈ। ਸਿੱਖ ਹੋਣ ਦੇ ਨਾਤੇ ਜਾਂ ਧਰਮਾਂ ਤੋਂ ਅਲੱਗ ਹੋ ਕੇ ਵੀ ਸੋਚੀਏ ਤੇ ਜਿਹੜੇ Punjab ਦੇ ਖਿੱਤੇ ਦੀ ਇੱਕ ਸਾਂਝੀ ਹਕੂਮਤ ਸੀਗੀ, ਉਹ ਇੱਕ ਬਰਕਰਾਰ ਰਹਿ ਸਕਦੀ।
ਅਸੀਂ
ਉਸ ਸਮੇਂ ਦੀ ਨਾ ਮੁਸਲਿਮ ਲੀਗ ਜਾਂ ਹਿੰਦੂ ਸ਼ਕਤੀਆਂ ਜਾਂ ਇਹ ਕਤਲੋਗਾਰਤ ਨਾ ਹੁੰਦੀ ਜਾਂ ਅੰਗਰੇਜ਼ ਇੱਦਾਂ ਦਾ ਵੰਡ ਸਾਡੇ 'ਚ ਨਾ ਪਾਉਂਦਾ, ਅਸੀਂ ਉਹਦੇ ਸ਼ਿਕਾਰ ਨਾ ਹੁੰਦੇ ਤੇ ਅੱਜ ਅਸੀਂ ਵੀ ਇੱਕ ਦੁਨੀਆ ਦੀ ਵੱਡੀ ਤਾਕਤ ਹੁੰਦੇ।
ਨਰਜਿਸ ਮੁਹੰਮਦੀ ਜਿਹੜੀ ਹੈ, ਨਰਗਸ ਮੁਹੰਮਦੀ, ਇਹ ਮੈਂ ਸਮਝਦਾ ਪਾਇਨੀਅਰ ਹੈ ਹਿਊਮਨ ਰਾਈਟਸ ਦੀ, ਜਿਹਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਖੁੱਲ੍ਹਾਂ ਮਿਲਣਗੀਆਂ ਈਰਾਨ ਦੀ ਖਾਤੂਨ ਨੂੰ, ਜਿਹੜੀ ਕਿ ਕੈਦ ਕੀਤੀ ਹੋਈ ਹੈ, ਜਿਹੜੀ ਕਿ ਜਿਹਨੀ ਕਿ ਜਿਹਦੇ ਹਕੂਕ ਜਿਹੜੇ ਨੇ ਨਾ ਉਹ ਉਹਨੂੰ ਨਹੀਂ ਦਿੱਤੇ ਜਿੰਨੇ ਮਿਲਣੇ ਚਾਹੀਦੇ ਨੇ।
ਪਾਕਿਸਤਾਨ ਦੇ ਵਿੱਚ ਹਿਊਮਨ ਰਾਈਟਸ ਦੀ ਓਵਰਆਲ ਤੇ ਵੂਮਨ ਰਾਈਟਸ ਦੀ ਸਥਿਤੀ ਕੀ ਆ ਤੇ ਉਹਦੇ ਲਈ ਕਿੰਨਾ ਕੁ ਸੰਘਰਸ਼ ਜਿਹੜਾ ਉਹ ਚੱਲ ਰਿਹਾ, ਜਦੋਜਹਿਦ ਚੱਲ ਰਹੀ ਆ, ਔਰ ਉਹਦੇ ਲਈ ਜਿੱਦਾਂ ਦੀ ਹੁਣ ਉੱਥੇ ਪੋਲੀਟੀਕਲ ਅਨਸਟੇਬਿਲਿਟੀ ਹੈ ਪਾਕਿਸਤਾਨ ਦੇ ਵਿੱਚ ਕਿਸੇ ਕਿਸੇ ਹਾਲਤ 'ਚ ਔਰ ਫਾਈਨੈਂਸ਼ੀਅਲ ਫਾਈਨੈਂਸ਼ੀਅਲ ਕ੍ਰਾਈਸਿਸ 'ਚੋਂ ਵੀ ਲੰਘ ਰਿਹਾ ਪਾਕਿਸਤਾਨ।
ਜੀ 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 ਜੀ
ਪਾਕਿਸਤਾਨ ਦੇ ਵਿੱਚ ਜਿਹੜੀ ਵੁਕਲਾ ਦੀ ਮੂਵਮੈਂਟ ਆ, ਲਾ ਮੂਵਮੈਂਟ ਜਿਹੜੀ ਆ, ਉਹ ਬੜੀ ਸਟਰੋਂਗ ਜਾਣੀ ਜਾਂਦੀ ਆ ਔਰ ਐਲੀਟ ਕਲਾਸ ਦੀ ਇੱਕ ਪੜ੍ਹੀ ਲਿਖੀ ਜਮਾਤ ਜਿਹੜੀ ਆ, ਉਹ ਇਨਸਾਨੀ ਹਕੂਕ ਦੀ ਵੀ ਗੱਲ ਕਰਦੀ ਆ, ਪੋਲੀਟੀਕਲ ਦਖਲਅੰਦਾਜ਼ੀ ਵੀ ਕਰਦੀ ਆ ਜਿੱਥੇ ਜਿੱਥੇ ਗਲਤੀਆਂ ਹੁੰਦੀਆਂ।
ਜੀ ਜੀ
ਤੇ ਹੁਣ ਤੁਸੀਂ ਮੈਨੂੰ ਦੱਸ ਰਹੇ ਸੀ ਆਫ the camera ਕਿ ਪਾਕਿਸਤਾਨ ਦੇ ਵਿੱਚ ਫਿਰ ਇੱਕ ਲਾ ਮੂਵਮੈਂਟ ਵੀ ਉੱਠਣ ਨੂੰ ਫਿਰਦੀ ਆ ਜਾਂ ਤਕੜੀ ਇੱਕ ਮੂਵਮੈਂਟ ਜਿਹੜੀ ਆ ਫਿਰ ਅੱਗੇ ਵਾਂਗੂ ਬਣ ਸਕਦੀ ਆ। ਉਹ ਪਾਕਿਸਤਾਨ ਦੀ ਸਿਆਸਤ ਨੂੰ ਕਿੰਨਾ ਕੁ ਪ੍ਰਭਾਵਿਤ ਕਰੇਗੀ?
ਸਰ, ਨੰਬਰ ਇੱਕ ਹੈ ਕਿ ਕਾਨੂੰਨ ਦੀ ਹੁਕਮਰਾਨੀ, ਨੰਬਰ ਦੋ ਹੈ ਕਿ ਅਵਾਮੀ ਹਾਕਮੀਅਤ, ਕਿ ਛਿਹੱਤਰ ਸਾਲਾਂ ਚ ਅੱਜ ਤੱਕ ਅਵਾਮੀ ਹਾਕਮੀਅਤ ਕਾਇਮ ਨਹੀਂ ਹੋਈ। ਤੀਸਰੇ ਨੰਬਰ ਤੇ ਇਹਦਾ ਹੈ ਕਿ ਹਕੀਕੀ ਆਜ਼ਾਦੀ, ਵੀ ਸਹੀ ਮਾਇਨਿਆਂ 'ਚ ਤੇ ਅਸੀਂ ਆਜ਼ਾਦੀ ਹਾਸਲ ਸਾਨੂੰ ਨਹੀਂ ਮਿਲੀ, ਨਾ ਕਿਉਂਕਿ ਮੁਆਸ਼ੀ ਤੌਰ ਦੇ ਉੱਤੇ ਆਜ਼ਾਦੀ ਨਹੀਂ ਮਿਲੀ, ਭੁੱਖ ਨੰਗ ਤੋਂ ਆਜ਼ਾਦੀ ਨਹੀਂ ਮਿਲੀ, ਲੋਕ ਭੁੱਖ ਦਾ ਸ਼ਿਕਾਰ ਨੇ, ਪਰੇਸ਼ਾਨ ਪਰੇਸ਼ਾਨੀਆਂ ਦਾ ਸ਼ਿਕਾਰ ਨੇ, ਤੇ ਉਹ ਹਕੀਕੀ ਆਜ਼ਾਦੀ ਲਈ ਜਦੋਜਹਿਦ ਕੀਤੀ ਜਾਏ। ਚੌਥਾ ਹੈ ਕਿ ਸਨਅਤੀ ਔਰ ਦੇਹੀ ਤਰੱਕੀ। ਰਹਿਮਤ ਅਲੀ ਨੇ ਲਿਖਿਆ ਸੀ ਨਾ, ਨਾਓ ਔਰ ਨੈਵਰ, ਕਿ ਪਾਕਿਸਤਾਨ ਅਗਰ ਹੁਣ ਨਹੀਂ ਤੇ ਕਦੀ ਵੀ ਨਹੀਂ।
ਹੂੰ ਹੂੰ
ਵੀ ਇਹ ਜਿਹੜਾ ਪੰਫਲੇਟ ਲਿਖਿਆ ਮਾਈ ਵਿਜ਼ਨ ਫਾਰ ਪਾਕਿਸਤਾਨ ਹੈ ਪਾਕਿਸਤਾਨੀ ਕੌਮ ਨੂੰ, ਔਰ ਜਿਹੜੇ ਕੌਮੀ ਸਲਾਮਤੀ ਦੇ ਅਦਾਰੇ ਨੇ ਕਿ ਉਹ ਵੀ ਸੋਚਣ, ਦੇਖਣ, ਇੰਟੈਲੈਕਚੁਅਲ ਸੋਚਣ, ਦੇਖਣ ਔਰ ਇਹ ਫੈਸਲਾ ਕਰਨ ਕਿ ਪਾਕਿਸਤਾਨ ਨੂੰ ਹੁਣ ਅਸੀਂ ਹਕੀਕੀ ਮਾਇਨਿਆਂ 'ਚ ਅੱਗੇ ਲੈ ਕੇ ਜਾਣਾ, ਤੇ ਫਿਰ ਸਾਨੂੰ ਬੁਨਿਆਦੀ ਤੌਰ ਦੇ ਉੱਤੇ ਤਬਦੀਲੀਆਂ ਕਰਨੀਆਂ ਪੈਣਗੀਆਂ। ਇਹ ਜਿਹੜਾ ਖੇਡ ਬਣੀ ਦੀ ਹੈ ਨਾ, ਜਿਹੜੇ ਸਰਮਾਇਆਦਾਰ, ਜਗੀਰਦਾਰ ਜਿਹੜਾ ਹੈ, ਇਹ ਲੁੱਟ ਦੀ ਲੁੱਟ ਮਾਰ ਦੀ ਖੇਡ ਹੈ।
T V Punjab twenty four seven ਤੇ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਗਲੋਬਲ ਅਫੇਅਰ ਦੇ ਵਿੱਚ। ਮੇਰੇ ਨਾਲ ਜੁੜ ਗਏ ਨੇ ਜੀ ਪਾਕਿਸਤਾਨ ਸੁਪਰੀਮ ਕੋਰਟ ਤੋਂ ਹਿਊਮਨ ਰਾਈਟਸ ਲਈ ਕੰਮ ਕਰਦੇ ਹੋਏ ਵੱਡੇ ਨਾਂ ਉਹਨਾਂ ਦਾ, ਐਡਵੋਕੇਟ ਇਸ਼ਤਿਆਕ ਚੌਧਰੀ ਜੀ। ਉਹਨਾਂ ਨਾਲ ਫਲਸਤੀਨ ਮਾਮਲੇ ਤੇ ਅਸੀਂ ਗੱਲਬਾਤ ਕੀਤੀ ਆ। ਕੁਝ ਕੁ ਗੱਲਾਂ ਬਾਤਾਂ ਉਹਨਾਂ ਨਾਲ ਆਪਾਂ ਹੋਰ ਕਰਨੀਆਂ ਚਾਹ ਰਹੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਮੈਂ ਉਹਨਾਂ ਨਾਲ ਇਹ ਕਰਨੀ ਚਾਹ ਰਿਹਾ ਹਾਂ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਇੰਡੀਆ ਤੇ ਕੈਨੇਡਾ ਦਾ ਜਿਹੜਾ ਡਿਸਪਿਊਟ ਸ਼ੁਰੂ ਹੋਇਆ ਪਿਆ ਆ, ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਆਵਾਜ਼ਾਂ ਤੁਹਾਨੂੰ ਸੁਣ ਰਹੀਆਂ ਨੇ, ਪਾਕਿਸਤਾਨ ਦਾ ਆਵਾਮ ਇਹਨੂੰ ਕਿਸ ਤਰ੍ਹਾਂ ਦੇਖ ਰਿਹਾ? ਔਰ ਦੂਜੇ ਪਾਸੇ ਕੈਨੇਡਾ ਦੀ ਪੋਜੀਸ਼ਨ ਵੀ ਇਹ ਆ ਕਿ ਅੱਜ ਜਿੱਦਾਂ ਅਸੀਂ ਹੁਣੇ ਗੱਲ ਕਰਕੇ ਹਟੇ ਹਾਂ ਫਲਸਤੀਨ ਮਾਮਲੇ ਦੀ, ਅੱਜ ਅੱਜ ਇੱਥੇ ਫਲਸਤੀਨ ਵਾਲੇ ਪੱਖੋਂ ਵੀ ਮੁਜ਼ਾਹਰਾ ਹੋਇਆ ਵੱਡਾ ਔਰ ਇਜ਼ਰਾਈਲ ਦੇ ਲੋਕਾਂ ਵੱਲੋਂ ਵੀ ਮੁਜ਼ਾਹਰਾ ਹੋਇਆ। ਔਰ ਇੱਥੋਂ ਦਾ ਜਿਹੜਾ ਸਟੈਂਡ ਹੈ ਸਾਡੇ ਪ੍ਰਾਈਮ ਮਿਨਿਸਟਰ ਟਰੂਡੋ ਹੋਰਾਂ ਦਾ, ਉਹਨਾਂ ਨੇ ਕਿਹਾ ਹੈ ਕਿ ਜਿੰਨਾ ਚਿਰ ਤੱਕ ਪੀਸਫੁਲੀ ਇਹ ਮੁਜ਼ਾਹਰੇ ਹੁੰਦੇ ਆ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਆ ਰਾਈਟ ਟੂ ਸਪੀਚ ਜਿਹੜਾ ਆ ਉਹ ਹੈ ਔਰ ਇਹਨਾਂ ਨੂੰ ਬੋਲਣ ਦੀ ਆਜ਼ਾਦੀ ਹੈ। ਪਰ ਨਾਲ ਦੀ ਨਾਲ ਉਹਨਾਂ ਕੈਨੇਡੀਅਨ ਨੂੰ ਅਪੀਲ ਕੀਤੀ ਹੈ ਕਿ ਉਹ ਹਮਾਸ ਦਾ ਜਿਹੜਾ ਕਾਰਾ ਉਹਨੂੰ ਕੰਡੈਮ ਕਰਨ ਤੇ ਇਜ਼ਰਾਈਲ ਦੇ ਹੱਕ 'ਚ ਖੜਾ ਹੋਣ।
ਜੀ।
ਹਾਂ ਹਾਂ, ਇਹ ਦੇਖੋ, ਜਿੰਨੀ ਦੇਰ ਜਿਸ ਜਿਸ ਹੱਦ ਤੱਕ ਤੇ ਅਸੀਂ ਹਰਦੀਪ ਸਿੰਘ ਦਾ ਜਿਹੜਾ ਕਤਲ ਹੈ, ਇਹ ਇਹਦੀ ਬਹੁਤ ਜ਼ਿਆਦਾ ਅਸੀਂ ਮਜ਼ੱਮਤ ਵੀ ਕੀਤੀ ਇਨਸਾਨੀ ਹਕੂਕ ਦੀਆਂ ਤਨਜ਼ੀਮਾਂ ਨੇ ਜਿਹੜੀਆਂ ਪਾਕਿਸਤਾਨ ਦੇ ਵਿੱਚ ਹੈ। ਮੈਂ ਖੁਦ ਜਿਹੜਾ ਮੇਰਾ ਸਾਡੀ ਜਿਹੜੀ ਸੁਸਾਇਟੀ ਹੈ, Human Rights Society of Pakistan, ਉਹਦਾ ਹਿਊਮਨ ਰਾਈਟਸ ਪੀਕੇ ਚੈਨਲ ਹੈ, ਉਹਦੇ ਉੱਤੇ ਵੀ ਅਸੀਂ ਮੈਂ ਪ੍ਰੋਗਰਾਮ ਪੂਰਾ ਕੀਤਾ ਹੈ ਹਰਦੀਪ ਸਿੰਘ ਦੇ ਉੱਤੇ ਕਿ ਇਹ ਰਾ ਨੇ ਬੁਨਿਆਦੀ ਤੌਰ ਦੇ ਉੱਤੇ ਕਤਲ ਕੀਤਾ ਔਰ ਇਹ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਹੈ, ਇਹ ਉਹਨੂੰ ਹੀ ਇਹ ਉਹਦਾ ਕਤਲ ਕੀਤਾ ਦਰਅਸਲ ਦੇ ਵਿੱਚ ਜਿਹੜੀ ਕਿ। ਔਰ ਹਕੀਕਤ ਤੁਹਾਨੂੰ ਦੱਸਾਂ ਹਰਜੀਤ ਸਿੰਘ ਸਾਹਿਬ ਕਿ ਇਹ ਬੁਨਿਆਦੀ ਤੌਰ ਦੇ ਉੱਤੇ ਜਿਹੜੀ ਖਾਲਿਸਤਾਨ ਹੈ, ਮੈਂ ਤੇ ਇਹਨੂੰ ਦੇਖਣਾ ਕਿ ਦੇਖੋ, ਅੰਗਰੇਜ਼ਾਂ ਨੇ, ਅਗਰ ਤੁਸੀਂ ਤਾਰੀਖ ਤੇ ਥੋੜੀ ਜਿਹੀ ਪਿੱਛੇ ਜਾਓ ਨਾ ਜੀ, ਤੇ ਅੰਗਰੇਜ਼ਾਂ ਨੇ ਜਿਹੜੀ ਜਿਹੜਾ ਇਕਤਦਾਰ ਰਣਜੀਤ ਸਿੰਘ ਕੋ ਖੋਤਾ ਨਾ, ਦਰਅਸਲ ਜ਼ਿਆਦਤੀ ਤੇ ਉਹ ਕੀਤੀ ਨਾ ਸਭ ਤੋਂ ਜ਼ਿਆਦਾ ਜਿਹੜੀ ਸੀ। ਤੇ ਹੱਕ ਤੇ ਇਹ ਬਣਦਾ ਸੀ ਕਿ ਜਦੋਂ ਅੰਗਰੇਜ਼ਾਂ ਨੇ ਰਣਜੀਤ ਸਿੰਘ ਕੋ ਇਕਤਦਾਰ ਖੋਤਾ ਤੇ ਉਹਦੇ ਤੋਂ ਬਾਅਦ ਜਦੋਂ ਜਾਣ ਲੱਗੇ ਵਾਪਸ ਸੰਤਾਲੀ ਦੇ ਵਿੱਚ, ਚਾਹੀਦਾ ਸੀ ਨਾ ਕਿ ਇਸ Punjab ਦਾ ਜਿਹੜਾ ਸੀ, ਉਹ ਜਿਹੜਾ ਇਲਾਕਾ ਸੀ ਜਿਹੜਾ ਭਾਰਤ ਵੱਲ ਰਿਹਾ, ਉਹਦਾ ਪੂਰਾ ਸਿੱਖਾਂ ਦਾ ਆਪਣਾ ਇਲਾਕਾ ਬਣਾ ਕੇ ਜਾਂਦੇ। ਖਾਲਿਸਤਾਨ ਮੇਰੇ ਨਜ਼ਦੀਕ ਤਿੰਨ ਮੁਲਕ ਬਣਨੇ ਚਾਹੀਦੇ ਸੀ, ਪਾਕਿਸਤਾਨ, ਹਿੰਦੁਸਤਾਨ ਤੇ ਖਾਲਿਸਤਾਨ, ਕਿਉਂਕਿ ਅੰਗਰੇਜ਼ਾਂ ਨੇ ਤੇ ਇਹ ਜਿਹੜਾ ਇਲਾਕਾ ਸੀ ਉਹ ਰਣਜੀਤ ਸਿੰਘ ਕੋ ਖੋਤਾ, ਤੇ ਪੂਰੇ Punjab 'ਚ ਰਣਜੀਤ ਸਿੰਘ ਦੀ ਹਕੂਮਤ ਸੀ ਤੇ ਇਹ ਉਹਨਾਂ ਨੇ ਜ਼ਿਆਦਤੀ ਕੀਤੀ ਔਰ ਉਹਦੀ ਵਜ੍ਹਾ ਨਾਲ ਫਿਰ ਜਿਹੜਾ ਨਾ ਇਹ ਆਇੰਦਾ ਫਿਰ ਭਾਰਤ ਜਿਹੜਾ ਨਾ ਉਹ ਜ਼ਿਆਦਤੀ ਦਰ ਜ਼ਿਆਦਤੀ ਦਰ ਜ਼ਿਆਦਤੀ ਕਰਦਾ ਆਇਆ, ਜਿਹੜਾ ਜਿਹਦੀ ਕਿ ਕਿਸੇ ਤਰ੍ਹਾਂ ਵੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਔਰ ਹੁਣ ਇੱਥੋਂ ਤੱਕ ਚਲਾ ਗਿਆ ਕਿ ਕੈਨੇਡਾ ਜੈਸੇ ਮੁਲਕ ਦੇ ਵਿੱਚ ਜਾ ਕੇ ਵੀ ਉਹਨੇ ਇਹ ਕੰਮ ਕੀਤਾ। ਇਹ ਬੜੀ ਵੱਡੀ ਅਸੀਂ ਰਿਆਸਤੀ ਦਹਿਸ਼ਤਗਰਦੀ ਸਮਝਦੇ ਹਾਂ ਇੰਡੀਆ ਦੀ ਜਿਹੜੀ ਉਹਨਾਂ ਨੇ ਕੀਤੀ ਹੈ, ਔਰ ਇਹ ਰਿਆਸਤੀ ਦਹਿਸ਼ਤਗਰਦੀ ਜਿਹੜੀ ਹੈ, ਇਹਦੀ ਜਿੰਨੀ ਵੀ ਮਜ਼ੱਮਤ ਕੀਤੀ ਜਾਏ ਘੱਟ ਹੈ, ਬਲਕਿ ਕਿਉਂਕਿ ਕਿਸੇ ਮੁਲਕ ਦੇ ਅੰਦਰ ਜਾ ਕੇ ਤੁਸੀਂ ਐਵੇਂ ਦਾ ਕੰਮ ਕਰਦੇ ਹੋ ਔਰ ਉਹ ਮੁਲਕ ਜਿਹੜਾ ਪੀਸਫੁਲ ਹੈ, ਲਿਹਾਜ਼ਾ ਇਸ ਹੱਦ ਤੱਕ ਤੇ ਇਹ ਜਿੰਨੀ ਅਸੀਂ ਬਹੁਤ ਮਜ਼ੱਮਤ ਕੀਤੀ। ਇੱਥੇ ਅਸੀਂ ਜਿਹੜਾ ਨਾ ਉਹ ਬਾਕਾਇਦਾ ਸਾਡਾ ਹਾਈ ਕੋਰਟ ਜਿਹੜਾ ਉੱਥੇ ਅਸੀਂ ਮਜ਼ੱਮਤੀ ਕਰਾਰਦਾਦ ਵੀ ਪਾਸ ਕੀਤੀ ਕਿ ਇਹ ਜਿਹੜਾ ਭਾਰਤ ਨੇ ਕੀਤਾ, ਮੋਦੀ ਨੇ ਬੁਨਿਆਦੀ ਤੌਰ ਦੇ ਉੱਤੇ। ਦੇਖਾ, ਪਹਿਲੇ ਤੇ ਭਾਰਤ ਐਵੇਂ ਉਸ ਤਰ੍ਹਾਂ ਜਦੋਂ ਕਾਂਗਰਸ ਦੀ ਹਕੂਮਤ ਸੀ ਐਵੇਂ ਨਹੀਂ ਸੀ ਜਿਵੇਂ ਦਾ ਹੁਣ ਮੋਦੀ ਨੇ ਕੰਮ ਸ਼ੁਰੂ ਕੀਤਾ ਹੋਇਆ ਹੈ। ਇਸ ਵਾਸਤੇ ਇਹ ਉਹੀ ਗੱਲ ਆ ਜਾਂਦੀ ਹੈ ਕਿ ਅਲਟਰਾ ਵਾਈਟ ਜਿਹੜੇ ਨੇ, ਇਹ ਅਲਟਰਾ ਰਾਈਟ ਜਿਹੜੇ ਨੇ, ਕਿਸੇ ਨੂੰ ਵੀ ਨਹੀਂ ਕਬੂਲ ਕਰਦੇ। ਲਿਹਾਜ਼ਾ ਉਹਨਾਂ ਦਾ ਇਹ ਇਕਦਾਮ ਜਿਹੜਾ ਇਹ ਬੜਾ ਗਲਤ ਹੈ।
ਜੀ
ਦੂਸਰੀ ਗੱਲ ਆ ਜਾਂਦੀ ਹੈ ਕਿ ਦੂਸਰਾ ਸਵਾਲ ਕੀ ਸੀ ਸਰਦਾਰ ਜੀ? ਮੇਰੇ ਜ਼ਿਹਨ ਚੋਂ ਉਤਰ ਗਿਆ।
ਚੌਧਰੀ ਸਾਹਿਬ, ਦੂਜੀ ਗੱਲ ਮੈਂ ਤੁਹਾਡੇ ਕੋਲ ਤੇਰਾ ਦੂਜਾ ਪੱਖ ਵੀ ਜਾਣਨਾ ਚਾਹੂੰਗਾ ਥੋੜਾ ਜਿਹਾ, ਉਹ ਇਹ ਹੈ ਕਿ ਜਿਸ ਤਰੀਕੇ ਨਾਲ ਕਿਸੇ ਦੂਜੇ ਮੁਲਕ ਦੀ ਸੋਇਲ ਤੇ ਜਿਹੜਾ ਸੋਵਰੈਂਟ ਮੁਲਕ ਹੋਵੇ, ਉੱਥੇ ਆ ਕੇ ਕੋਈ ਏਜੰਸੀ ਇਸ ਤਰ੍ਹਾਂ ਦਾ ਕੰਮ ਕਰਦੀ ਹੈ ਤਾਂ ਉਹਦੀ ਨਿੰਦਾ ਹੋਣੀ ਚਾਹੀਦੀ ਆ। ਪਰ ਕੀ ਤੁਸੀਂ ਇਹ ਠੀਕ ਸਮਝਦੇ ਹੋ ਕਿ ਕੋਈ ਦੂਜੇ ਮੁਲਕਾਂ 'ਚ ਜਾ ਕੇ ਤੇ ਕਿਸੇ ਮੁਲਕ ਨੂੰ ਤੋੜਨ ਲਈ ਕੋਈ ਜਥੇਬੰਦੀਆਂ ਕੰਮ ਕਰਨ ਤੇ ਉਹਨਾਂ ਦੇ ਉੱਤੇ ਵੀ ਕੁਝ ਰੋਕ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ? ਕਿਉਂਕਿ ਭਾਰਤ ਦਾ ਸਟੈਂਡ ਇਹ ਆ ਕਿ ਹਿੰਦੁਸਤਾਨ ਨੂੰ ਤੋੜਨ ਵਾਸਤੇ ਕੁਝ ਲੋਕ ਜਿਹੜੇ ਉਹ ਐਕਟਿਵਲੀ ਕੰਮ ਕਰ ਰਹੇ ਨੇ ਤੇ ਉਹਨਾਂ ਦਾ ਜ਼ਿਆਦਾ ਜਿਹੜਾ ਜ਼ੋਰ ਹੈ ਉਹ ਕੈਨੇਡਾ ਤੇ ਅਮਰੀਕਾ 'ਚ ਹੈ। ਹਾਲਾਂਕਿ ਇੱਥੇ ਕੈਨੇਡਾ 'ਚ ਬੈਠੇ ਦੇਖਦੇ ਹਾਂ, ਇਸ ਤਰ੍ਹਾਂ ਦੀ ਕੋਈ ਵੱਡੀ ਮੂਵਮੈਂਟ ਨਹੀਂ ਆ। ਦੂਜੇ ਪਾਸੇ ਜਿੱਦਾਂ ਤੁਸੀਂ ਕਿਹਾ ਕਿ ਪਾਕਿਸਤਾਨ ਵਾਲੇ ਪਾਸੇ ਜਦੋਂ ਆਵਾਜ਼ ਉੱਠਦੀ ਆ ਇਸ ਗੱਲ ਦੀ ਕੋਈ ਸਿੱਖ ਕਾਜ ਲਈ ਜਾਂ ਖਾਲਿਸਤਾਨ ਲਈ, ਤਾਂ ਉਹਨੂੰ ਫਿਰ ਉਹ ਨੈਸ਼ਨੈਲਿਟੀ ਦੇ ਦਾਇਰੇ 'ਚ ਲਿਆ ਕੇ ਤੇ ਕੰਡੈਮ ਕੀਤਾ ਜਾਂਦਾ ਹੈ ਕਿ ਪਾਕਿਸਤਾਨ ਹਮੇਸ਼ਾ ਹੀ ਇਸ ਤਰ੍ਹਾਂ ਦੀ ਜਿਹੜੀਆਂ ਸੈਪਰੇਟ ਮੂਵਮੈਂਟ ਨੇ ਉਹਨਾਂ ਨੂੰ ਸਪੋਰਟ ਕਰਦਾ ਹੈ, ਕਿਉਂਕਿ ਬੰਗਲਾਦੇਸ਼ ਵਾਲੀ ਗੱਲ ਅਜੇ ਤੱਕ ਉਹਨਾਂ ਦੇ ਜ਼ਿਹਨ ਦੇ ਵਿੱਚ ਬੈਠੀ ਹੋਈ ਆ। ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਪਾਕਿਸਤਾਨ ਵਾਲੇ ਪਾਸੇ ਤੋਂ ਇਦਾਂ ਦੀ ਆਵਾਜ਼ ਉੱਠਦੀ ਆ ਤਾਂ ਉਹਦਾ ਕੋਈ ਬੈਨੀਫਿਟ ਹੁੰਦਾ ਹੈ ਖਾਲਿਸਤਾਨ ਮੂਵਮੈਂਟ ਨੂੰ ਕਿ ਨੁਕਸਾਨ ਹੁੰਦਾ ਹੈ? ਮੇਰੀ ਨਜ਼ਰ ਤੇ ਇਹ ਹੈ ਕਿ ਜਦੋਂ ਪਾਕਿਸਤਾਨ 'ਚ ਉੱਠਦੀ ਆ ਤੇ ਬਾਕੀ ਜਿਹੜਾ ਹਿੰਦੁਸਤਾਨ ਆ ਉਹਨਾਂ ਨੂੰ ਉਹ ਨੈਸ਼ਨੈਲਿਟੀ ਰਾਸ਼ਟਰਵਾਦ ਦੇ ਉੱਪਰ ਲਿਆ ਕੇ ਤੇ ਸਾਰਿਆਂ ਨੂੰ ਇਹਦੇ ਖਿਲਾਫ ਕਰ ਲੈਂਦੇ ਆ।
ਨਹੀਂ, ਦੇਖੋ, ਅਸੀਂ ਤੇ ਅਸੀਂ ਤੇ ਇਨਸਾਨੀ ਹਕੂਕ ਦੀ ਗੱਲ ਕਰਨਾ ਹੈ ਨਾ। ਹੁਣ ਮੈਂ ਤੁਹਾਡੇ ਸਾਹਮਣੇ ਤੇ ਮੈਂ ਰਾਈਟਸ ਐਕਟਿਵਿਸਟ ਹਾਂ, ਮੈਂ ਤੇ ਇਨਸਾਨੀ ਹਕੂਕ ਦੀ ਗੱਲ ਕਰਨਾ ਨਾ, ਤੇ ਮੈਂ ਤੁਹਾਡੇ ਨਾਲ ਤਾਰੀਖੀ ਗੱਲ ਵੀ ਕਰਨਾ।
ਜੀ। ਹੂੰ ਹੂੰ
ਮੈਂ ਚੈਲੰਜ ਕਰਨਾ ਕਿ ਮੈਨੂੰ ਕੋਈ ਦੱਸੇ ਨਾ, ਕੋਈ ਇੰਡੀਆ ਦਾ ਕੋਈ ਵੱਡੇ ਤੋਂ ਵੱਡਾ ਦਾਨਿਸ਼ਵਰ ਵੀ ਦੱਸੇ, ਉਹ ਮੋਦੀ ਦਾ ਕੋਈ ਦਾਨਿਸ਼ਵਰ ਦੱਸੇ ਕਿ ਕਿਆ ਇਹ ਹਕੀਕਤ ਨਹੀਂ ਕਿ ਅੰਗਰੇਜ਼ਾਂ ਨੇ ਜਿਹੜਾ ਇਕਤਦਾਰ ਸੀ ਉਹ ਮਹਾਰਾਜਾ ਰਣਜੀਤ ਸਿੰਘ ਕੋਲੋਂ ਖੋਤਾ ਸੀ? ਤੇ ਅਗਰ ਉਹਦੇ ਕੋਲ ਖੋਤਾ ਸੀ ਤੇ ਫਿਰ ਉਹ ਜਿਹੜਾ ਸਿੱਖਾਂ ਦਾ ਜਿਹੜਾ ਲੀਡਰ ਸੀ, ਜਦੋਂ ਉਹਦੇ ਕੋਲ ਖੋਤਾ ਤੇ ਜਾਣ ਲੱਗਿਆ ਕਿਆ ਉਹ ਹੱਕ ਨਹੀਂ ਸੀ ਕਿ ਉਹਨਾਂ ਨੂੰ ਵਾਪਸ ਕਰਦਾ? ਕੀ ਖਿਆਲ ਹੈ? ਮੈਂ ਤੁਹਾਨੂੰ ਹੀ ਪੁੱਛਣਾ ਕਿ ਜਦੋਂ
ਉਹ ਤੇ ਉਹ ਤੇ ਵੇਖੋ ਜੀ, ਮੈਂ ਮੈਂ ਚੌਧਰੀ ਸਾਹਿਬ, ਉਹ ਜਿਹੜਾ ਇਤਿਹਾਸ ਦਾ ਹਿੱਸਾ ਹੋ ਗਈ ਹੁਣ ਗੱਲ, ਤੇ ਸਾਮਰਾਜੀ ਤਾਕਤਾਂ ਤੇ ਹਮੇਸ਼ਾ ਜਿਹੜੀਆਂ ਨੇ ਉਹ ਵੰਡ ਪਾਉਂਦੀਆਂ ਨੇ।
ਹਾਂ
ਜੋ ਕੁਝ ਇੱਥੇ ਹੋਇਆ, ਜਿੱਦਾਂ ਸਾਡੀ ਪਾਰਟੀਸ਼ਨ ਹੋਈ, ਬਾਕੀ ਭਾਰਤ ਨੂੰ ਤੇ ਉਹਦਾ ਕੋਈ ਨੁਕਸਾਨ ਨਹੀਂ ਹੋਇਆ ਸੀ। ਪੰਜਾਬੀ ਜਿਹੜੇ ਭਰਾ ਵਾਂ ਅਸੀਂ, ਜਿਹਦਾ ਸਾਰਾ ਕੁਝ ਸਾਂਝਾ ਆ, ਸਾਡਾ ਸੱਭਿਆਚਾਰ, ਸਾਡੀ ਭਾਸ਼ਾ, ਸਾਡਾ ਸਭ ਕੁਝ।
ਹਾਂ ਬਿਲਕੁਲ,
ਅਸੀਂ ਤੇ ਇਹ ਵੀ ਕਹਿੰਦੇ ਕਿ ਸਾਡਾ ਡੀਐਨਏ ਹੀ ਇੱਕ ਹੈ, ਕੋਈ ਫਰਕ ਹੀ ਨਹੀਂ ਸੀ ਹੈਗਾ, ਤੇ ਸਭ ਤੋਂ ਜ਼ਿਆਦਾ ਨੁਕਸਾਨ ਤੇ ਸਾਨੂੰ ਪੰਜਾਬੀਆਂ ਨੂੰ ਹੋਇਆ।
ਹਾਂਜੀ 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 ਬਿਲਕੁਲ ਐਵੇਂ ਹੀ ਹੋਇਆ।
ਜੇ ਆਪਾਂ ਬੀਇੰਗ ਸਿੱਖ, ਹਾਂ, ਆਪਾਂ ਜੇ ਸਿੱਖ ਹੋਣ ਦੇ ਨਾਤੇ ਜਾਂ ਧਰਮਾਂ ਤੋਂ ਅਲੱਗ ਹੋ ਕੇ ਵੀ ਸੋਚੀਏ ਤੇ ਜਿਹੜੇ Punjab ਦੇ ਖਿੱਤੇ ਦੀ ਇੱਕ ਸਾਂਝੀ ਹਕੂਮਤ ਸੀਗੀ, ਉਹ ਇੱਕ ਬਰਕਰਾਰ ਰਹਿ ਸਕਦੀ ਉਸ ਸਮੇਂ ਦੀ, ਨਾ ਮੁਸਲਿਮ ਲੀਗ ਜਾਂ ਹਿੰਦੂ ਸ਼ਕਤੀਆਂ ਜਾਂ ਇਹ ਕਤਲੋ ਗਾਰਤ ਨਾ ਹੁੰਦੀ ਜਾਂ ਅੰਗਰੇਜ਼ ਇੱਦਾਂ ਦਾ ਵੰਡ ਸਾਡੇ 'ਚ ਨਾ ਪਾਉਂਦਾ, ਅਸੀਂ ਉਹਦੇ ਸ਼ਿਕਾਰ ਨਾ ਹੁੰਦੇ ਤੇ ਅੱਜ ਅਸੀਂ ਵੀ ਇੱਕ ਦੁਨੀਆ ਦੀ ਵੱਡੀ ਤਾਕਤ ਹੁੰਦੇ।
ਤੇ ਅਸੀਂ ਤੇ ਗੱਲ ਕਰਨੇ ਆ, ਅਸੀਂ ਹਾਂ, ਦਰੁਸਤ ਕਹਿ ਰਹੇ ਹੋ, ਲੇਕਿਨ ਦੇਖੋ ਨਾ, ਅਸੀਂ ਤੇ ਗੱਲ ਰਾਈਟਸ ਦੀ ਕਰਨੇ ਆ ਨਾ। ਜਦੋਂ ਫਰਜ਼ ਕਰ ਅਸੀਂ ਨਾਗਾਲੈਂਡ ਦੀ ਗੱਲ ਕਰਨੇ ਆ ਤੇ ਉਹ ਉੱਥੋਂ ਦੇ ਹਕੂਕ ਦੀ ਗੱਲ ਕਰਨੇ ਆ, ਤੇ ਇਹ ਤੇ ਨਹੀਂ ਕਹਿ ਸਕਦਾ ਕਿ ਕੋਈ ਉਹ ਅਸੀਂ ਉਹਨੂੰ ਤੋੜਨ ਦੀ ਗੱਲ ਕਰਨੇ ਆ, ਵੀ ਉਹਨਾਂ ਦੇ ਹਕੂਕ ਦਿਓ।
ਹੂੰ ਜੀ ਜੀ
ਤੁਸੀਂ ਦੇਖੋ ਨਾ, ਜਦੋਂ ਹੁਣ ਪਿੱਛੇ ਇਹਨਾਂ ਨੇ ਆਪਣਾ ਜਿਹੜੀ ਕਿਸਾਨ ਮੂਵਮੈਂਟ ਚੱਲੀ ਹੈ ਭਾਰਤ ਦੇ ਅੰਦਰ, ਸਾਰਾ ਜਿਹੜਾ ਇਲਾਕਾ ਹੈ ਸਾਰਾ ਜਿਹੜਾ ਉਹ ਇਹ ਕਮਜ਼ੋਰ ਕਰਨਾ ਚਾਹੁੰਦਾ ਸੀ, ਜਿਹੜਾ Punjab ਦੇ ਜਿਹੜੇ ਜਿੰਨੇ ਵੀ ਸਿੱਖ ਸੀ ਜਾਂ ਜਿਹੜੀ ਬਰਾਦਰੀ ਸੀ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦਾ ਸੀ, ਆਪਣੀ ਜਿਹੜੀ ਤਾਕਤ ਜਿਹੜੀ ਹੈ ਉਹਨਾਂ ਕੋਲੋਂ ਖੋਹਣਾ ਚਾਹੁੰਦਾ ਸੀ, ਸਾਰੀਆਂ ਫਸਲਾਂ, ਸਾਰੀਆਂ ਜ਼ਮੀਨਾਂ ਇੱਕ ਤਰ੍ਹਾਂ ਦੀਆਂ, ਠੀਕ ਹੈ ਨਾ। ਤੇ ਇਹ ਅਸੀਂ ਅਗਰ ਅਸੀਂ ਗੱਲ ਕੀਤੀ ਉਹਨਾਂ ਦੇ ਹਕੂਕ ਦੀ, ਤੇ ਇਹ ਕੋਈ ਗਲਤ ਗੱਲ ਤੇ ਨਹੀਂ ਕੀਤੀ, ਇਹ ਕੋਈ ਤੋੜਨ ਵਾਲੀ ਗੱਲ ਤੇ ਨਹੀਂ ਕੀਤੀ। ਜੇ ਤੁਸੀਂ ਹਕੂਕ ਕਿਸੇ ਦੇ ਹਕੂਕ ਜਿਹੜੇ ਨਾ ਉਹ ਦਿਓ, ਤੇ ਕੋਈ ਵੀ ਗੱਲ ਨਹੀਂ ਕਰਦਾ।
ਜੀ
ਲਿਹਾਜ਼ਾ ਅਸੀਂ ਤੇ ਹਕੂਕ ਦੀ ਗੱਲ ਕਰਨੇ ਆ, ਇਸ ਵਾਸਤੇ ਉਹ ਅਸੀਂ ਗੱਲ ਕਰਦੇ ਰਵਾਂਗੇ as a human rights activist. ਮੈਂ ਬੁਨਿਆਦੀ ਤੌਰ ਦੇ ਉੱਤੇ ਉਹ ਗੱਲ ਕਰਦਾ।
ਬਿਲਕੁਲ ਬਿਲਕੁਲ ਜੀ, ਇਹ ਫਰਜ਼ ਵੀ ਬਣਦਾ। ਦੁਨੀਆ 'ਚ ਦੁਨੀਆ 'ਚ ਜਿੱਥੇ ਜਿੱਥੇ ਵੀ ਕੋਈ ਹਿਊਮਨ ਰਾਈਟਸ ਦੇ ਐਕਟਿਵਿਸਟ ਬੈਠੇ ਨੇ, ਉਹ ਜਿੱਥੇ ਵੀ ਕਿਤੇ ਜ਼ਿਆਦਤੀ ਹੁੰਦੀ ਉਹਦੇ ਖਿਲਾਫ ਜਿੰਨੀ ਵੀ ਛੋਟੀ ਆਵਾਜ਼ ਹੈ, ਜਿੰਨੇ ਕੁ ਜੋਗੇ ਹੁੰਦੇ ਆ, ਉਹ ਕੋਸ਼ਿਸ਼ ਕਰਦੇ ਰਹਿੰਦੇ ਆ। ਜੇ ਉਹ ਲੋਕ ਨਾ ਹੋਣ ਤੇ ਫਿਰ ਸ਼ਾਇਦ ਜ਼ੁਲਮ ਸਿਤਮ ਹੋਰ ਜ਼ਿਆਦਾ ਜਿਹੜਾ ਉਹ ਵੱਧ ਜਾਏ। ਅੱਛਾ, ਹੁਣ ਆਪਾਂ ਅਗਲੀ ਗੱਲ ਵੱਲ ਆਈਏ ਥੋੜਾ ਜਿਹਾ ਜੀ।
ਜੀ ਬਿਲ
ਆ ਈਰਾਨ ਦੀ ਗੱਲ ਆਪਾਂ ਕਰ ਰਹੇ ਸੀਗੇ।
ਜੀ
ਈਰਾਨ ਦੇ ਵਿੱਚ ਵੀ ਹਿਊਮਨ ਰਾਈਟਸ ਨੂੰ ਲੈ ਕੇ ਕਾਫੀ ਸਾਰੀਆਂ ਮੁਸ਼ਕਲਾਂ ਸਾਹਮਣਾ, ਖਾਸ ਕਰਕੇ ਸਰ ਜੇ ਤੁਸੀਂ ਮਾਈਂਡ ਨਾ ਕਰੋ ਤੇ ਜਿੰਨੀਆਂ ਇਸਲਾਮੀ ਸਟੇਟ ਆ ਉੱਥੇ ਵੂਮਨ ਦੇ ਰਾਈਟਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਆ ਉਹ ਚਰਚਾ ਰਹਿੰਦੀ ਆ। ਈਵਨ ਜਿੱਦਾਂ ਹੁਣ ਆਪਾਂ ਅਫਗਾਨਿਸਤਾਨ ਦੇ ਹਾਲਾਤ ਵੇਖ ਰਹੇ ਆ, ਈਰਾਨ ਦੇ ਵਿੱਚ ਇੱਕ ਮੂਵਮੈਂਟ ਜਿਹੜੀ ਲੰਬੇ ਸਮੇਂ ਤੋਂ ਚੱਲ ਰਹੀ ਸੀ, ਅੱਜ ਦੇ ਯੁੱਗ ਦੇ ਵਿੱਚ ਚਲੋ ਪਰਦਾ ਸਾਡੀ ਟ੍ਰੈਡੀਸ਼ਨ ਹੈ, ਹਿੱਸਾ ਹੈ, ਪਰ ਹੁਣ ਦੇ ਮਾਡਰਨ ਯੁੱਗ ਦੇ ਵਿੱਚ ਜਦੋਂ ਕੁਝ ਲੋਕ ਕੁਝ ਖੁੱਲ੍ਹਾਂ ਲੈਣੀਆਂ ਚਾਹੁੰਦੇ ਨੇ ਤੇ ਮਿਲੀਆਂ ਵੀ ਸੀ ਉਹਨਾਂ ਨੂੰ, ਤੇ ਦੁਬਾਰਾ ਜਦੋਂ ਖੋਹੀਆਂ ਜਾਂਦੀਆਂ ਨੇ ਤੇ ਫਿਰ ਕੋਈ ਐਜੀਟੇਸ਼ਨ ਹੁੰਦੀ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਉਹ ਨਰਗਸ ਮੁਹੰਮਦੀ ਹੋਰਾਂ ਦਾ ਕੇਸ ਸੀਗਾ, ਉਹ ਉਸ ਔਰਤ ਨੇ ਲੰਬਾ ਸਮਾਂ ਜਦੋਜਹਿਦ ਕੀਤੀ ਜਿਹੜੇ ਹਿਊਮਨ ਰਾਈਟਸ ਨੇ ਉਹਨਾਂ ਨੂੰ ਲੈ ਕੇ, ਵੂਮਨ ਦੇ ਰਾਈਟਸ ਨੂੰ ਲੈ ਕੇ। ਅੱਜ ਵੀ ਉਹ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਨੂੰ ਨੋਬਲ ਪ੍ਰਾਈਜ਼ ਮਿਲਣ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਹੁਤ ਵੱਡੀ ਗੱਲ ਹੈ ਔਰ ਬੜੀ ਵੱਡੀ ਜਦੋਜਹਿਦ ਹੈ। ਉਹ ਤੇਰਾਂ ਵਾਰੀ ਉਹਨੂੰ ਕੈਦ ਕੀਤਾ ਗਿਆ, ਯਾਨੀ ਉਹਦੀ ਪੂਰੀ ਜਿਹੜੀ ਜ਼ਿੰਦਗੀ ਹੈ ਨਾ, ਉਹਦਾ ਇਕਵੰਜਾ ਬਵੰਜਾ ਸਾਲ ਉਹਦੀ ਉਮਰ ਹੈ, ਤੁਸੀਂ ਦੇਖੋ ਤੇ ਉਹਨਾਂ ਦੀ ਸਾਰੀ ਜ਼ਿੰਦਗੀ ਅਗਰ ਜਿਹੜੀ ਜਿਹੜੀ ਦੌਰਾਨੇ ਕੈਦ ਉਹਨਾਂ ਨੇ ਗੁਜ਼ਾਰੀ ਹੈ, ਔਰ ਇਹ ਵੀ ਸ਼ਾਮਲ ਕਰ ਲਿੱਤੀ ਜਾਏ ਜਿਹੜੀ ਉਹਨਾਂ ਨੂੰ ਸਜ਼ਾ ਹੁਣ ਦਸ ਸਾਲ ਹੋਈ ਹੋਈ ਹੈ, ਤੇ ਤਕਰੀਬਨ ਕੋਈ ਤੀਹ ਇਕੱਤੀ ਸਾਲ ਬਣਦੀ ਹੈ ਜਿਹੜੀ ਹੈ।
ਹੂੰ
ਤੇ ਇਹ ਤੁਸੀਂ ਦੇਖ ਲਓ ਕਿ ਕਿੱਡਾ ਵੱਡਾ, ਬਹੁਤ ਵੱਡੀ ਕੁਰਬਾਨੀ ਉਹਨਾਂ ਨੇ ਦਿੱਤੀ ਹੈ। ਮਤਲਬ ਉਹਨਾਂ ਦਾ ਉਹਨਾਂ ਦਾ ਖਾਵੰਦ ਜਿਹੜਾ ਹੈ, ਉਹ ਬੱਚੇ ਜਿਹੜੇ ਨੇ ਉਹ ਪੈਰਿਸ ਦੇ ਵਿੱਚ ਨੇ ਔਰ ਉਹ ਕੱਲੀ ਯਾਨੀ ਕਿ ਖਾਤੂਨ ਉਹ ਉੱਥੇ ਲੜੀ ਹੈ ਔਰ ਇਨਸਾਨੀ ਹਕੂਕ ਵਾਸਤੇ ਲੜੀ ਹੈ।
ਜੀ,
ਬੁਨਿਆਦੀ ਤੌਰ ਦੇ ਉੱਤੇ ਜਿਹੜੀ ਜਿਹੜੀ ਮੂਵਮੈਂਟ ਦਾ ਆਗਾਜ਼ ਹੋਇਆ ਨਾ ਪਿਛਲੇ ਸਾਲ, ਅਗਰ ਦੇਖੋ ਤੇ ਉਹ ਆਪਣਾ ਜਿਹੜੀ ਅਮੀਨ ਸੀ, ਅਹ ਜਿਹਦੀ ਜਿਹਨੂੰ ਮਾਰ ਦਿੱਤਾ ਸੀ ਉਹਨਾਂ ਨੇ, ਉਹਨਾਂ ਦੀ ਜਿਹੜੀ ਈਰਾਨ ਦੀ ਜਿਹੜੀ ਸੀ ਜਹਾ ਫੋਰਸ ਸੀ ਜਿਹੜੀ ਹੈ, ਉਹਦੇ ਤੋਂ ਇਹਤਜਾਜ ਸ਼ੁਰੂ ਹੋਇਆ।
ਜੀ ਜੀ
ਤੇ ਇਹ ਹੁਣ ਖੁੱਲ੍ਹਾਂ ਮਿਲਣੀਆਂ ਚਾਹੀਦੀਆਂ ਨੇ। ਇਹ ਬਿਲਕੁਲ ਠੀਕ ਕਹਿ ਰਹੇ ਹੋ, ਖੁੱਲ੍ਹਾਂ ਮਿਲਣਗੀਆਂ ਤੇ ਲੋਕ ਜਿਹੜੇ ਨੇ ਉਹ ਉਹ ਜ਼ਿਹਨੀ ਤੌਰ ਤੇ ਉੱਤੇ ਵੀ ਮਜ਼ਬੂਤ ਹੋਣਗੇ। ਤੇ ਇਹ ਬੜਾ ਵੱਡਾ, ਮੈਂ ਤਾਂ ਸਮਝਦਾ ਕਿ ਇਹ ਨਰਜਸ ਮੁਹੰਮਦੀ ਜਿਹੜੀ ਹੈ, ਨਰਗਸ ਮੁਹੰਮਦੀ, ਇਹ ਮੈਂ ਸਮਝਦਾ ਪਾਇਨੀਅਰ ਹੈ ਹਿਊਮਨ ਰਾਈਟਸ ਦੀ, ਜਿਹਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਖੁੱਲ੍ਹਾਂ ਮਿਲਣਗੀਆਂ ਈਰਾਨ ਦੀ ਖਾਤੂਨ ਨੂੰ, ਜਿਹੜੀ ਕਿ ਕੈਦ ਕੀਤੀ ਹੋਈ ਹੈ, ਜਿਹੜੀ ਕਿ ਜਿਹਨੀ ਕਿ ਜਿਹਦੇ ਹਕੂਕ ਜਿਹੜੇ ਨੇ ਨਾ ਉਹ ਉਹਨੂੰ ਨਹੀਂ ਦਿੱਤੇ ਜਿੰਨੇ ਮਿਲਣੇ ਚਾਹੀਦੇ ਨੇ। ਇਹ ਵੀ ਦਰੁਸਤ ਹੈ ਤੁਹਾਡੀ ਗੱਲ ਕਿ
ਜੀ ਬਿਲਕੁਲ। ਉਹਨਾਂ ਨੂੰ ਉਹਨਾਂ ਨੂੰ ਅਸੀਂ ਆਪਣੇ ਇਸ ਅਦਾਰੇ ਵੱਲੋਂ ਵੀ ਜਿਹੜੀ ਆ ਸਲਾਮ ਪੇਸ਼ ਕਰਦੇ ਹਾਂ ਜੀ ਕਿ ਜਦੋਜਹਿਦ ਜਿਹੜੀ ਆ ਬਹੁਤ ਵੱਡੀ ਗੱਲ ਹੁੰਦੀ ਆ।
ਬੇਸ਼ੱਕ।
ਪਰ ਦੂਜੇ ਪਾਸੇ ਦੂਜੇ ਪਾਸੇ ਸਰ ਹੁੰਦਾ ਇਹ ਆ ਕਿ ਇੰਨਾ ਵੱਡਾ ਜਦੋਂ ਵਰਲਡ ਪੀਸ ਅਵਾਰਡ ਮਿਲ ਜਾਂਦਾ, ਨੋਬਲ ਅਵਾਰਡ, ਉਹ ਤੋਂ ਬਾਅਦ ਵੀ ਕਈ ਵਾਰ ਸੁਣਵਾਈ ਨਹੀਂ ਹੁੰਦੀ। ਆਪਾਂ ਮਿਆਂਮਾਰ ਦੀ ਜੇ ਮਿਸਾਲ ਲੈ ਲਈਏ, ਉੱਥੇ ਇੱਕ ਲੇਡੀ ਨੇ ਸਾਰੀ ਉਮਰ ਸੰਘਰਸ਼ ਕੀਤਾ। ਇਸੇ ਤਰ੍ਹਾਂ ਦੇ ਸੰਘਰਸ਼ ਹੋਰ ਜਗ੍ਹਾ ਵੀ ਹੋਏ, ਭਾਰਤ ਵਿੱਚ ਵੀ ਕੁਝ ਔਰਤਾਂ ਦੇ ਨਾਂ ਹੈਗੇ ਆ, ਪਰ ਉਹਨਾਂ ਦਾ ਬਾਅਦ ਵਿੱਚ ਕੋਈ ਵਾਲੀ ਵਾਰਸ ਬਣਦਾ ਨਹੀਂ ਆ। ਹੁਣ ਫਿਰ ਉਹ ਮਿਆਂਮਾਰ ਦੇ ਵਿੱਚ ਵੀ ਫੌਜੀ ਬੂਟਾਂ ਥੱਲੇ ਦਰੜਿਆ ਜਾ ਰਿਹਾ ਲੋਕਾਂ ਨੂੰ, ਉੱਥੇ ਵੀ ਡੈਮੋਕ੍ਰੇਸੀ ਦਾ ਭੋਗ ਪੈ ਗਿਆ ਲਗਭਗ ਜੀ।
ਹਾਂ, ਦਰੁਸਤ ਕਹਿ ਰਹੇ ਹੋ। ਜਿਹੜਾ ਨਾ ਆਪਣਾ ਉਹਦੀ ਵੀ ਦੇਖੋ ਨਾ ਵੱਡੀ ਸਟਰਗਲ ਸੀ ਜਿਹੜੀ, ਅਹ, ਲੇਕਿਨ ਉਹਦੇ ਤੋਂ ਬਾਅਦ ਜਿਹੜਾ ਨਾ ਉਹ ਬੂਟਾਂ ਥੱਲੇ ਆ ਗਏ। ਇਹ ਤੇ ਫਿਰ ਚੱਲਦਾ ਹੀ ਹੈ ਸਿਲਸਿਲਾ, ਦੋ ਫੋਰਸਸ ਜਿਹੜੀਆਂ ਨੇ ਬੁਨਿਆਦੀ ਤੌਰ ਦੇ ਉੱਤੇ ਇਹ ਇਨਸਾਨੀ ਹਕੂਕ ਦੀ ਆਵਾਜ਼ ਜਿਹੜੀ ਹੈ ਉਹ ਚੂੰਕਿ ਹੁਕਮਰਾਨਾਂ ਨੂੰ ਚੰਗੀ ਨਹੀਂ ਲੱਗਦੀ, ਜਿਨ੍ਹਾਂ ਕੋਲ ਪਾਵਰ ਹੈ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਉਹ ਫਿਰ ਸਮਝਦੇ ਨੇ ਕਿ ਇਹਨਾਂ ਨੂੰ ਦਬਾ ਕੇ ਰੱਖੋ, ਆਵਾਮ ਦੇ ਉੱਤੇ ਰੂਲ ਕਰੋ। ਤੇ ਲੇਕਿਨ ਇਹ ਹੈ ਕਿ ਹੁਣ ਇਹ ਵੇਲਾ ਆ ਗਿਆ ਹੈ, ਦੁਨੀਆ ਜਿਸ ਤਰ੍ਹਾਂ ਪੂਰੀ ਇੱਕ ਘਰ ਹੈ, ਤੇ ਉਹ ਫਿਰ ਮੁਲਕਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਰਹਿਣ ਵਾਲੇ ਜਿਹੜੇ ਕੈਨੇਡਾ 'ਚ ਦੇਖਦੇ ਨੇ, ਅਮਰੀਕਾ 'ਚ ਦੇਖਦੇ ਨੇ, ਉਹਨਾਂ ਦੇ ਸ਼ਹਿਰੀਆਂ ਨੂੰ ਜਿਹੜੇ ਹਕੂਕ ਨੇ ਉਹ ਵੀ ਮਿਲਣੇ ਚਾਹੀਦੇ ਨੇ। ਇਹ ਅਸੀਂ ਤੀਸਰੀ ਦੁਨੀਆ 'ਚ ਰਹਿ ਰਹੇ ਹਾਂ, ਤੀਸਰੀ ਦੁਨੀਆ ਦੇ ਲੋਕਾਂ ਦੇ ਫਿਰ ਇਹ ਮਸਾਇਲ ਤੇ ਹੈ ਨਾ। ਇਹ ਵਕਤ ਤੇ ਲੱਗੇਗਾ, ਟਾਈਮ ਤੇ ਲੱਗੇਗਾ, ਲੇਕਿਨ ਇਹ ਕਿ ਚੀਜ਼ਾਂ ਅੱਗੇ ਵਧ ਰਹੀਆਂ ਨੇ, ਚੀਜ਼ਾਂ ਅੱਗੇ ਵਧ ਰਹੀਆਂ, ਬਿਹਤਰੀ ਦੀ ਤਰਫ ਜਾਣਗੀਆਂ।
ਜੀ, ਬਿਲਕੁਲ। ਜੀ। ਅੱਛਾ ਚੌਧਰੀ ਸਾਹਿਬ, ਪਾਕਿਸਤਾਨ 'ਚ ਕੀ ਹਾਲਾਤ ਆ ਵੂਮਨ ਰਾਈਟਸ ਦੀ? ਪਾਕਿਸਤਾਨ 'ਚ ਕੀ ਪੋਜੀਸ਼ਨ ਤੁਸੀਂ ਦੇਖਦੇ ਹੋ? ਕਿਉਂਕਿ ਤੁਸੀਂ ਇੱਥੇ ਤੇ ਸਿੱਧੇ ਤੌਰ ਤੇ ਫਾਈਟ ਕਰ ਰਹੇ ਹੋ ਨਾ ਇਹਨਾਂ ਹੱਕਾਂ ਲਈ, ਲੋਕਾਂ ਦੇ ਹੱਕਾਂ ਲਈ। ਤੁਸੀਂ ਇੱਕ ਬੜਾ ਵੱਡਾ ਉਹ ਜੈਨਥ ਵਾਲਾ ਕੇਸ ਲੜਿਆ, ਜਿਹੜਾ ਰੇਪ ਕੇਸ ਸੀਗਾ, ਜਾਂ ਕੁਝ ਇਦਾਂ ਦੇ ਕੇਸ ਤੁਸੀਂ ਵੱਡੇ ਜਿੱਤੇ ਵੀ ਆ, ਲੋਕਾਂ ਦੀ ਹੈਲਪ ਕੀਤੀ ਆ।
ਜੀ ਜੀ ਜੀ
ਪਾਕਿਸਤਾਨ ਦੇ ਵਿੱਚ ਹਿਊਮਨ ਰਾਈਟਸ ਦੀ ਓਵਰਆਲ ਤੇ ਵੂਮਨ ਰਾਈਟਸ ਦੀ ਸਥਿਤੀ ਕੀ ਆ ਤੇ ਉਹਦੇ ਲਈ ਕਿੰਨਾ ਕੁ ਸੰਘਰਸ਼ ਜਿਹੜਾ ਉਹ ਚੱਲ ਰਿਹਾ, ਜਦੋਜਹਿਦ ਚੱਲ ਰਹੀ ਆ, ਔਰ ਉਹਦੇ ਲਈ ਜਿੱਦਾਂ ਦੀ ਹੁਣ ਉੱਥੇ ਪੋਲੀਟੀਕਲ ਅਨਸਟੇਬਿਲਿਟੀ ਆ ਪਾਕਿਸਤਾਨ ਦੇ ਵਿੱਚ ਕਿਸੇ ਕਿਸੇ ਹਾਲਤ 'ਚ, ਔਰ ਫਾਈਨੈਂਸ਼ੀਅਲ ਫਾਈਨੈਂਸ਼ੀਅਲ ਕ੍ਰਾਈਸਿਸ 'ਚੋਂ ਵੀ ਲੰਘ ਰਿਹਾ ਪਾਕਿਸਤਾਨ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਆਵਾਮ ਆ ਉਹਦਾ ਹੋਰ ਗਲਾ ਘੁੱਟਿਆ ਜਾਂਦਾ।
ਜੀ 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 ਜੀ
ਤੁਸੀਂ ਕੀ ਮਹਿਸੂਸ ਕਰਦੇ ਹੋ, ਪਾਕਿਸਤਾਨ 'ਚ ਕੀ ਹਾਲਾਤ ਲੱਗਦੇ ਆ ਤੁਹਾਨੂੰ?
ਨਹੀਂ, ਬਿਲਕੁਲ ਤੁਸੀਂ ਦਰੁਸਤ ਕਹਿ ਰਹੇ ਹੋ ਕਿ ਪਾਕਿਸਤਾਨ ਦੇ ਵਿੱਚ ਬੜਾ ਔਖਾ ਹੋ ਗਿਆ ਹੁਣ ਸਾਡੇ ਜਿਹੜੇ ਇਨਸਾਨੀ ਹਕੂਕ ਦੇ ਉੱਤੇ ਕੰਮ ਕਰ ਰਹੇ ਨੇ, ਜਿਹੜੇ ਆਵਾਜ਼ ਬੁਲੰਦ ਕਰ ਰਹੇ ਨੇ। ਇਹ ਤੇ ਇੱਕ ਕਿਸਮ ਦਾ ਜਹਾਦ ਅਸੀਂ ਕਰ ਰਹੇ ਹਾਂ, ਕਿਉਂਕਿ ਹਰ ਲਮਹੇ ਐਵੇਂ ਹੁੰਦਾ ਕਿ ਜਿਵੇਂ ਤੁਸੀਂ ਤੁਹਾਡੀ ਜਿਹੜੀ ਗੱਲ ਹੈ ਉਹ ਕਈਆਂ ਨੂੰ ਚੰਗੀ ਨਹੀਂ ਲੱਗਦੀ, ਔਰ ਉਸ ਹਵਾਲੇ ਨਾਲ ਫਿਰ ਜਿਹੜਾ ਨਾ ਉਹ, ਲੇਕਿਨ ਅਸੀਂ ਉਹਦੇ ਬਾਵਜੂਦ ਗੱਲ ਕਰ ਰਹੇ ਹਾਂ, ਠੋਕ ਵਜਾ ਕੇ ਗੱਲ ਕਰ ਰਹੇ ਹਾਂ, ਕਿਉਂਕਿ ਜਦੋਂ ਤੁਹਾਡਾ ਮਿਸ਼ਨ ਬਣ ਜੇ ਜ਼ਿੰਦਗੀ ਦਾ, ਜ਼ਾਤੀ ਤੌਰ ਦੇ ਉੱਤੇ ਮੈਂ ਕਹਾਂਗਾ ਕਿ ਜਦੋਂ ਮੇਰੀ ਜ਼ਿੰਦਗੀ ਦਾ ਮਿਸ਼ਨ ਬਣ ਜਾਏ ਕਿ ਤੁਸੀਂ ਇਨਸਾਨੀ ਹਕੂਕ ਵਾਸਤੇ ਲੜਨਾ ਤੇ ਆਪਣੀ ਜ਼ਾਤ ਨਹੀਂ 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 ਲੜਨਾ, ਤੇ ਫਿਰ ਡਰ ਖੌਫ ਖਤਮ ਹੋ ਜਾਂਦਾ ਹੈ ਜਿਹੜਾ ਨਾ ਆਪਣਾ, ਫਿਰ ਡਰ ਖੌਫ ਨਹੀਂ ਰਹਿੰਦਾ।
ਹੂੰ ਹੂੰ ਜੀ।
ਤੇ ਇਹ ਲੇਕਿਨ ਇਹ ਹੈ ਕਿ ਇਹ ਮੈਂ ਸਮਝਣਾ ਕਿ ਹੁਣ ਜਿਵੇਂ ਦੀ ਸੂਰਤ ਹਾਲ ਹੈ ਪਾਕਿਸਤਾਨ ਦੇ ਵਿੱਚ, ਜਿਹੜੇ ਕੌਮੀ ਸਲਾਮਤੀ ਦੇ ਅਦਾਰੇ ਨੇ ਉਹਨਾਂ ਨੂੰ ਵੀ ਇਹ ਸੋਚਣਾ ਪਏਗਾ ਕਿ ਅਸੀਂ ਇਹਨਾਂ ਨੂੰ ਹਕੂਕ ਦਈਏ। ਇਹ ਤਰੀਕਾ ਨਹੀਂ ਹੈ ਕਿ ਇਹਨਾਂ ਨੂੰ ਅਸੀਂ ਦਬਾ ਦਈਏ, ਕਿਉਂਕਿ ਅਗਰ ਕਿਸੇ ਪਾਸਿਓਂ ਵੀ ਕੋਈ ਇਹਤਜਾਜ ਨਿਕਲਦਾ ਹੈ, ਕੋਈ ਵੱਡਾ ਇਹਤਜਾਜ ਚ ਵੀ ਸ਼ਾਮਲ ਹੋ ਸਕਦਾ ਹੈ ਕਿ ਜਿਹਦਾ ਫਿਰ ਕੰਟਰੋਲ ਹੀ ਨਾ ਹੋ ਸਕੇ ਨਾ। ਇਸ ਵਾਸਤੇ ਇਹ ਵੀ ਕੌਮੀ ਸਲਾਮਤੀ ਦੇ ਅਦਾਰਿਆਂ ਨੂੰ ਸਮਝਣਾ ਚਾਹੀਦਾ ਹੈ, ਉਹਨਾਂ ਨੂੰ ਗਲਤੀ ਨਹੀਂ ਕਰਨੀ ਚਾਹੀਦੀ ਕਿ ਆਵਾਮ ਨੂੰ ਇਸ ਹੱਦ ਤੱਕ ਲੈ ਜਾਣ ਕਿ ਆਵਾਮ ਜਿਹੜੇ ਨੇ ਉਹ ਫਿਰ ਓਪਰੈਸ ਹੋਏ ਹੋਏ ਫਿਰ ਨਿਕਲਣ, ਉਹ ਫਿਰ ਬੜੀ ਖਤਰਨਾਕ ਸੂਰਤ ਹਾਲ ਹੁੰਦੀ ਹੈ। ਤੇ ਅਦਰਵਾਈਜ਼ ਤੇ ਆਪਣੇ ਤੇ ਹੀ ਅਸੀਂ ਲੱਗੇ ਹਾਂ, ਜਿੰਨੇ ਵੀ ਇਨਸਾਨੀ ਹਕੂਕ ਦੇ ਨੇ, ਬਹੁਤ ਸਾਰੇ ਲੋਕ ਜੇਲ੍ਹਾਂ 'ਚ ਵੀ ਨੇ ਜਿਹੜੇ ਸਿਆਸੀ ਜਿਹੜੇ ਕੈਦੀ ਬਣੇ, ਜਿਹੜੇ ਇਮਰਾਨ ਖਾਨ ਸਾਹਿਬ ਜਿਸ ਤਰ੍ਹਾਂ ਹੈ ਨੇ, ਫਿਰ ਐਵੇਂ ਬਾਕੀ ਜਿਹੜੇ ਲੋਕ ਨੇ ਉਹ ਪੀਟੀਆਈ ਦੇ। ਲੇਕਿਨ ਇਹ ਹੈ ਕਿ ਨਾਲ ਇੱਕ ਲੜਾਈ ਵੀ ਹੈ ਇਨਸਾਨੀ ਹਕੂਕ ਦੀ, ਤੇ ਇਹ ਔਖਾ ਹੈ ਇਹਨਾਂ ਲੋਕਾਂ ਦੇ ਇਹਨਾਂ ਤੀਸਰੀ ਦੁਨੀਆ ਦੇ ਵਿੱਚ ਰਹਿ ਕੇ ਇਨਸਾਨੀ ਹਕੂਕ ਦੀ ਗੱਲ ਕਰਨਾ। ਇਹ ਲੇਕਿਨ ਉਹ ਕਹਿੰਦੇ ਨੇ ਨਾ ਕਿ ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ, ਇਹ ਤੇ ਫਿਰ
ਜੀ ਬਿਲਕੁਲ। ਅੱਛਾ ਚੌਧਰੀ ਸਾਹਿਬ, ਲਾਸਟ ਤੁਹਾਡੇ ਨਾਲ ਇੱਕ ਗੱਲ ਕਰ ਲਈਏ, ਫਿਰ ਆਪਾਂ ਖਤਮ ਕਰਦੇ ਹਾਂ, ਕਾਫੀ ਲੰਬੀ ਗੱਲ ਹੋ ਗਈ। ਆਪਾਂ ਫਿਰ ਕਿਸੇ ਦਿਨ ਖੁੱਲ੍ਹ ਕੇ ਵੀ ਗੱਲਾਂ ਬਾਤਾਂ ਕਰਾਂਗੇ ਸਹੀ ਤਰੀਕੇ ਨਾਲ। ਮੈਂ ਇਹ ਚਾਹੁੰਦਾ ਤੁਹਾਡੇ ਕੋਲ ਜਾਣਨਾ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਵਕਲਾ ਦੀ ਮੂਵਮੈਂਟ ਆ, ਲਾ ਮੂਵਮੈਂਟ ਜਿਹੜੀ ਆ, ਉਹ ਬੜੀ ਸਟਰੋਂਗ ਜਾਣੀ ਜਾਂਦੀ ਆ ਔਰ ਐਲੀਟ ਕਲਾਸ ਦੀ ਇੱਕ ਪੜ੍ਹੀ ਲਿਖੀ ਜਮਾਤ ਜਿਹੜੀ ਆ, ਉਹ ਇਨਸਾਨੀ ਹਕੂਕ ਦੀ ਵੀ ਗੱਲ ਕਰਦੀ ਆ, ਪੋਲੀਟੀਕਲ ਦਖਲਅੰਦਾਜ਼ੀ ਵੀ ਕਰਦੀ ਆ ਜਿੱਥੇ ਜਿੱਥੇ ਗਲਤੀਆਂ ਹੁੰਦੀਆਂ। ਤੇ ਹੁਣ ਤੁਸੀਂ ਮੈਨੂੰ ਦੱਸ ਰਹੇ ਸੀ ਆਫ the camera ਕਿ ਪਾਕਿਸਤਾਨ ਦੇ ਵਿੱਚ ਫਿਰ ਇੱਕ ਲਾ ਮੂਵਮੈਂਟ ਵੀ ਉੱਠਣ ਨੂੰ ਫਿਰਦੀ ਆ ਜਾਂ ਤਕੜੀ ਇੱਕ ਮੂਵਮੈਂਟ ਜਿਹੜੀ ਆ ਫਿਰ ਅੱਗੇ ਵਾਂਗੂ ਬਣ ਸਕਦੀ ਆ। ਉਹ ਪਾਕਿਸਤਾਨ ਦੀ ਸਿਆਸਤ ਨੂੰ ਕਿੰਨਾ ਕੁ ਪ੍ਰਭਾਵਿਤ ਕਰੇਗੀ? ਤੇ ਜਿਹੜੀ ਪਾਕਿਸਤਾਨ ਦੀ ਪਾਕਿਸਤਾਨ ਅਵਾਮੀ ਮਹਾਜ ਇੱਕ ਬਣਿਆ ਕੋਈ ਸਾਂਝਾ, ਉਹ ਉਹਦੇ ਵਿੱਚ ਜਿਹੜੇ ਤੁਸੀਂ ਲੋਕ ਹੋ ਕੀ ਕੰਮ ਕਰ ਰਹੇ ਹੋ, ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਐਡਵੋਕੇਟ ਦੀਆਂ ਹੈਗੀਆਂ ਨੇ ਆਰਗੇਨਾਈਜੇਸ਼ਨ, ਉਹਨਾਂ ਦਾ ਕੀ ਰੋਲ ਹੈ? ਬਰੀਫ ਥੋੜ੍ਹਾ ਜਿਹਾ ਸਾਨੂੰ ਸਮਝਾ ਦਿਓ, ਫਿਰ ਕਿਸੇ ਦਿਨ ਇਹਨਾਂ ਇਸ਼ੂ ਦੇ ਉੱਤੇ ਵੀ ਗੱਲ ਕਰਾਂਗੇ ਜੀ।
ਲਾਇਰਸ ਮੂਵਮੈਂਟ ਜਿਹੜੀ ਹੈ ਨਾ, ਇਹਦਾ ਆਗਾਜ਼ ਇਹ ਪਿਛਲੇ ਮਹੀਨੇ ਅੱਠ ਤਰੀਕ ਨੂੰ ਹੋਇਆ ਸੀ, ਕਨਵੈਨਸ਼ਨ ਹੋਇਆ ਸੀ ਇਸਲਾਮਾਬਾਦ। ਉਹਦੇ ਤੋਂ ਬਾਅਦ ਫਿਰ ਨੌਂ ਤਰੀਕ ਨੂੰ ਇੱਕ ਕਿਤਾਬ ਸਫੀਰ ਹੱਕ ਆਈ ਜਿਹੜੀ ਹੈ ਨਾ, ਉਹ ਮੇਰੇ ਤੇ ਸਹਾਫੀ ਨੇ ਲਿਖੀ ਸੀ, ਉਹਦਾ ਵੀ ਤਕਰੀਬਨ ਲਾਇਰਸ ਕਨਵੈਨਸ਼ਨ ਹੀ ਸਮਝੋ। ਉਹਦੇ ਚ ਵੀ ਸਾਡੇ ਸਦਰ ਜਿਹੜੇ ਸਨ ਸੁਪਰੀਮ ਕੋਰਟ ਬਾਰ ਆਬਿਦ ਜ਼ੁਬੈਰੀ ਸਾਹਿਬ ਸ਼ਰੀਕ ਹੋਏ, ਸਾਡੇ ਸਾਬਕ ਜਿਹੜੇ ਸਦਰ ਸਨ ਵਕੀਲਾਂ ਦੇ ਵੱਡੇ ਲੀਡਰ ਅਹਿਮਦ ਖਾਨ ਸਾਹਿਬ ਸ਼ਰੀਕ ਹੋਏ, ਤਮਾਮ ਵਕਲਾ ਜਿਹੜੇ ਨੇ ਨਾ Punjab ਚੋਂ ਪਾਕਿਸਤਾਨ ਚੋਂ ਸ਼ਰੀਕ ਹੋਏ। ਤੇ ਉਹਦਾ ਆਗਾਜ਼ ਇਹੀ ਹੈ ਬੁਨਿਆਦੀ ਤੌਰ ਦੇ ਉੱਤੇ ਕਿ ਆਇਨ ਦੇ ਉੱਤੇ ਅਮਲ ਅਮਲ ਦਰਾਮਦ ਕੀਤਾ ਜਾਏ। ਹੁਣ ਆਇਨ ਦੇ ਵਿੱਚ ਹੈ ਕਿ ਇਲੈਕਸ਼ਨ ਕਰਾਏ ਜਾਣ ਟਾਈਮ ਦੇ ਉੱਤੇ, ਉਹ ਟਾਈਮ ਦੇ ਚੂੰਕਿ ਇਲੈਕਸ਼ਨ ਨਹੀਂ ਹੋਏ, ਉਹ ਫਿਰ ਅਸੀਂ ਹਰ ਜੁਮੇਰਾਤ ਨੂੰ ਅਸੀਂ ਜਿਸ ਤਰ੍ਹਾਂ ਜਨਰਲ ਮੁਸ਼ੱਰਫ ਦੇ ਖਿਲਾਫ ਅਸੀਂ ਇਹਤਜਾਜ ਕਰਦੇ ਸਾਂ, ਰੈਲੀ ਕੱਢਦੇ ਸਾਂ, ਜਲਸਾ ਜਲੂਸ ਕਰਦੇ ਸੀ, ਉਵੇਂ ਹੁਣ ਹਰ ਜੁਮੇਰਾਤ ਨੂੰ ਅਸੀਂ ਕਿਆਨੀ ਹਾਲ ਇੱਥੇ ਹਾਈ ਕੋਰਟ ਦੇ ਅੰਦਰ ਜਿਹੜਾ ਨਾ ਉਹ ਅਸੀਂ ਅਜਲਾਸ ਕਰਨੇ ਆ, ਉੱਥੇ ਤਕਰੀਰਾਂ ਕਰਨੇ ਆ, ਬਾਅਦ ਚ ਫਿਰ ਮਾਲ ਰੋਡ ਦੇ ਉੱਤੇ ਜਿਹੜਾ ਨਾ ਉਹ ਰੈਲੀ ਕੱਢਨੇ ਆ, ਇਹਤਜਾਜ ਕਰਨੇ ਆ। ਤੇ ਇਹ ਜਾਰੀ ਹੈ ਇਸ ਵਾਸਤੇ ਕਿ ਇਹ ਤਮਾਮ ਆਵਾਮ ਦੇ ਬੁਨਿਆਦੀ ਇਨਸਾਨੀ ਹਕੂਕ ਚੂੰਕਿ ਇੱਕ ਕਿਸਮ ਦੇ ਮੁਅੱਤਲ ਹੀ ਸਮਝੋ, ਉਹਨਾਂ ਦੇ ਹਕੂਕ ਦੇ ਵਾਸਤੇ ਅਸੀਂ ਇਹ ਜਿਹੜੀ ਹੈ ਲੜਾਈ ਲੜ ਰਹੇ ਹਾਂ। ਇਹ ਜਿਹੜੀ ਤਹਿਰੀਕ ਹੈ ਬੁਨਿਆਦੀ ਤੌਰ ਦੇ ਉੱਤੇ ਆਵਾਮ ਦੇ ਬੁਨਿਆਦੀ ਹਕੂਕ ਨੂੰ ਬਹਾਲ ਕਰਨ ਦੀ ਤਹਿਰੀਕ ਹੈ। ਤੇ ਜਿਹੜਾ ਪਾਕਿਸਤਾਨ ਅਵਾਮੀ ਮਹਾਜ਼ ਹੈ, ਇਹ ਇਹ ਚੂੰਕਿ ਆਵਾਮ ਦੇ ਹਕੂਕ ਦੀ ਜਦੋਂ ਅਸੀਂ ਗੱਲ ਕਰਨੇ ਆ ਤੇ ਫਿਰ ਉਹਦੇ ਵਾਸਤੇ ਪਾਕਿਸਤਾਨ ਅਵਾਮੀ ਮਹਾਜ਼ ਦੀ ਲੋੜ ਪਈ। ਤੇ ਪਾਕਿਸਤਾਨ ਅਵਾਮੀ ਮਹਾਜ਼ ਜਿਹੜਾ ਹੈ ਇਹ ਬੁਨਿਆਦੀ ਤੌਰ ਤੇ ਤਹਿਰੀਕ ਹੈ ਜਿਹੜੀ ਕਿ ਆਵਾਮ ਦੇ ਹਕੂਕ ਦੇ ਉੱਤੇ ਮੁਸ਼ਤਮਿਲ ਹੈ। ਬੁਨਿਆਦੀ ਤੌਰ ਤੇ ਪੰਜ ਅਹਦਾਫ ਨੇ। ਨੰਬਰ ਇੱਕ ਹੈ ਕਿ ਕਾਨੂੰਨ ਦੀ ਹੁਕਮਰਾਨੀ, ਨੰਬਰ ਦੋ ਹੈ ਕਿ ਅਵਾਮੀ ਹਾਕਮੀਅਤ, ਕਿ ਛਿਹੱਤਰ ਸਾਲਾਂ ਚ ਅੱਜ ਤੱਕ ਅਵਾਮੀ ਹਾਕਮੀਅਤ ਕਾਇਮ ਨਹੀਂ ਹੋਈ। ਤੀਸਰੇ ਨੰਬਰ ਤੇ ਇਹਦਾ ਹੈ ਕਿ ਹਕੀਕੀ ਆਜ਼ਾਦੀ, ਵੀ ਸਹੀ ਮਾਇਨਿਆਂ 'ਚ ਤੇ ਅਸੀਂ ਆਜ਼ਾਦੀ ਹਾਸਲ ਸਾਨੂੰ ਨਹੀਂ ਮਿਲੀ ਨਾ, ਕਿਉਂਕਿ ਮੁਆਸ਼ੀ ਤੌਰ ਦੇ ਉੱਤੇ ਆਜ਼ਾਦੀ ਨਹੀਂ ਮਿਲੀ, ਭੁੱਖ ਨੰਗ ਤੋਂ ਆਜ਼ਾਦੀ ਨਹੀਂ ਮਿਲੀ, ਲੋਕ ਭੁੱਖ ਦਾ ਸ਼ਿਕਾਰ ਨੇ, ਪਰੇਸ਼ਾਨ ਪਰੇਸ਼ਾਨੀਆਂ ਦਾ ਸ਼ਿਕਾਰ ਨੇ, ਤੇ ਉਹ ਹਕੀਕੀ ਆਜ਼ਾਦੀ ਲਈ ਜਦੋਜਹਿਦ ਕੀਤੀ ਜਾਏ। ਚੌਥਾ ਹੈ ਕਿ ਸਨਅਤੀ ਔਰ ਦੇਹੀ ਤਰੱਕੀ, ਕਿ ਜਿੰਨੀ ਦੇਰ ਤੱਕ ਪੂਰਾ ਤਰੱਕੀ ਨਹੀਂ ਕਰਦੇ ਅਸੀਂ ਸਨਅਤੀ ਤੌਰ ਦੇ ਉੱਤੇ, ਐਗਰੀਕਲਚਰਲ ਤੌਰ ਦੇ ਉੱਤੇ, ਤੇ ਫਿਰ ਖੁਸ਼ਹਾਲ ਪਾਕਿਸਤਾਨ ਨਹੀਂ ਬਣ ਸਕਦੇ। ਪੰਜਵਾਂ ਖੁਸ਼ਹਾਲ ਪਾਕਿਸਤਾਨ ਹੈ। ਇਹ ਪੰਜ ਸਲੋਗਨ ਹੈ ਜਿਹਦੇ ਤੇ ਚੱਲ ਰਹੀ ਹੈ। ਮੈਂ ਜਿਹੜਾ ਇਹ ਵਿਜ਼ਨ ਦਿੱਤਾ ਹੈ, ਇੱਕ ਇੱਕ ਪੰਫਲੇਟ ਲਿਖਿਆ ਕੋਈ ਸੱਤਰ ਪਚੱਤਰ ਪੇਜਾਂ ਦਾ, ਮੈਂ ਤੁਹਾਨੂੰ ਭੇਜਾਂਗਾ, My Vision for Better Pakistan.
ਜੀ।
ਇਹ ਐਵੇਂ ਹੀ ਇਹਦਾ ਜਿਹੜਾ ਆਈਡੀਆ ਆਇਆ ਮੈਨੂੰ ਲਿਖਣ ਦਾ, ਜਿਸ ਤਰ੍ਹਾਂ ਚੌਧਰੀ ਰਹਿਮਤ ਅਲੀ ਨੇ ਲਿਖਿਆ ਸੀ ਨਾ, ਨਾਓ ਔਰ ਨੈਵਰ, ਕਿ ਪਾਕਿਸਤਾਨ ਅਗਰ ਹੁਣ ਨਹੀਂ ਤੇ ਕਦੀ ਵੀ ਨਹੀਂ।
ਹੂੰ ਹੂੰ ਹੂੰ
ਐਵੇਂ ਹੀ ਇਹ ਜਿਹੜਾ ਪੰਫਲੇਟ ਲਿਖਿਆ, ਮਾਈ ਵਿਜ਼ਨ ਫਾਰ ਪਾਕਿਸਤਾਨ ਦਿੱਤਾ ਹੈ ਪਾਕਿਸਤਾਨੀ ਕੌਮ ਨੂੰ, ਔਰ ਜੋ ਇਹ ਕੌਮੀ ਸਲਾਮਤੀ ਦੇ ਅਦਾਰੇ ਨੇ ਕਿ ਉਹ ਵੀ ਸੋਚਣ, ਦੇਖਣ, ਇੰਟੈਲੈਕਚੁਅਲ ਸੋਚਣ, ਦੇਖਣ ਔਰ ਇਹ ਫੈਸਲਾ ਕਰਨ ਕਿ ਪਾਕਿਸਤਾਨ ਨੂੰ ਹੁਣ ਅਸੀਂ ਹਕੀਕੀ ਮਾਇਨਿਆਂ 'ਚ ਅੱਗੇ ਲੈ ਕੇ ਜਾਣਾ, ਤੇ ਫਿਰ ਸਾਨੂੰ ਬੁਨਿਆਦੀ ਤੌਰ ਦੇ ਉੱਤੇ ਤਬਦੀਲੀਆਂ ਕਰਨੀਆਂ ਪੈਣਗੀਆਂ। ਇਹ ਜਿਹੜਾ ਖੇਡ ਬਣੀ ਦੀ ਹੈ ਨਾ, ਜਿਹੜੇ ਸਰਮਾਇਆਦਾਰ, ਜਗੀਰਦਾਰ ਜਿਹੜਾ ਹੈ, ਇਹ ਲੁੱਟ ਦੀ ਲੁੱਟ ਮਾਰ ਦੀ ਖੇਡ ਹੈ।
ਜੀ।
ਇਹ ਲੁੱਟ ਮਾਰ ਦੀ ਖੇਡ ਮੁਕਾਣ ਤੇ ਆਵਾਮ ਦੇ ਜਿਹੜੇ ਹਕੂਕ ਨੇ ਉਹਦੀ ਦੇਣ। ਤੇ ਬੁਨਿਆਦੀ ਤੌਰ ਤੇ ਜਿਹੜਾ ਮੈਂ ਵਿਜ਼ਨ ਦਿੱਤਾ।
ਯਾਰ ਇਹ ਇਹੀ ਸਾਰੇ ਚੌਧਰੀ ਸਾਹਿਬ, ਮੈਂ ਜੇ ਭੁੱਲਦਾ ਨਹੀਂ ਤੇ ਇਹ ਸਾਰੇ ਜਿਹੜੇ ਏਜੰਡਾ ਸੀਗਾ ਲਗਭਗ ਪੀਟੀਆਈ ਲੈ ਕੇ ਆਈ ਸੀ, ਇਮਰਾਨ ਖਾਨ ਨੇ ਨਹੀਂ, ਉਹਨਾਂ ਨੂੰ ਤੇ ਮੇਰੇ ਖਿਆਲ ਚ ਨਾ ਕਿਨਾਰੇ ਕਰ ਦਿੱਤਾ, ਦੀਵਾਰ ਨਾਲ ਲਗਾ ਦਿੱਤਾ। ਪਰ ਜਿਹੜਾ ਤੁਸੀਂ ਆਂਦੇ ਹੋ ਪਾਕਿਸਤਾਨ ਅਵਾਮੀ ਮਹਾਜ ਹੈ, ਇਹ ਸਿਆਸੀ ਜਥੇਬੰਦੀ ਹੈ, ਪ੍ਰੈਸ਼ਰ ਗਰੁੱਪ ਹੈ, ਜਾਂ ਫਿਰ ਇਹ ਮਤਲਬ ਕੱਲ ਨੂੰ ਇਲੈਕਸ਼ਨ 'ਚ ਪਾਰਟਿਸਿਪੇਟ ਕਰੇਗੀ ਜਾਂ ਆਪਣੇ ਇਲੈਕਸ਼ਨ 'ਚ ਵੀ ਜਾਣਗੇ?
ਇਹ ਬੁਨਿਆਦੀ ਤੌਰ ਤੇ ਤਹਿਰੀਕ ਹੈ ਪਾਕਿਸਤਾਨ ਦੇ ਆਵਾਮ ਦੀ।
ਜੀ।
ਇਹ ਹੁਣ ਡਿਪੈਂਡ ਕਰਦਾ ਹੈ ਕਿ ਇਹਦਾ ਫੈਸਲਾ ਆਉਣ ਵਾਲੇ ਵਕਤ 'ਚ ਕੀਤਾ ਜਾਏਗਾ ਕਿ ਸਾਡੇ ਨਾਲ ਪਾਕਿਸਤਾਨ ਦੇ ਹਕੀਕੀ ਆਵਾਮ ਕਿੰਨੇ ਕੁ ਜੁੜਦੇ ਨੇ।
ਹੂੰ ਹੂੰ
ਅਸਲ ਦੇ ਵਿੱਚ ਪਾਕਿਸਤਾਨ ਦੇ ਵਿੱਚ ਜਿਹੜੇ ਆਵਾਮ ਨੇ ਨਾ ਜੀ, ਜਿਹੜੇ ਆਵਾਮ, ਜਿਹੜੇ ਨੜਿਨਵੇਂ ਫੀਸਦ ਆਵਾਮ ਨੇ, ਉਹਨਾਂ ਦੀ ਕੋਈ ਪਾਰਟੀ ਨਹੀਂ ਹੈ।
ਹੂੰ
ਸਾਰੀਆਂ ਜਿਹੜੀਆਂ ਪਾਰਟੀਆਂ ਨੇ, ਹੱਤਾ ਕਿ ਪੀਟੀਆਈ ਵੀ, ਇਹ ਐਲੀਟ ਦੀਆਂ ਪਾਰਟੀਆਂ ਨੇ। ਇਹ ਇੱਕ ਫੀਸਦ ਜਿਹੜੀ ਹੈ ਨਾ ਅਸ਼ਰਾਫੀਆ ਦੀਆਂ ਪਾਰਟੀਆਂ।
ਹੂੰ
ਉਹ ਪਾਕਿਸਤਾਨ ਜਿਹੜੀ ਡਿਵੀਜ਼ਨ ਹੈ ਸਿਆਸਤ ਦੀ, ਤਕਸੀਮ ਜਿਹੜੀ ਹੈ, ਉਹ ਇੱਕ ਪਾਸੇ ਇੱਕ ਪਰਸੈਂਟ ਅਸ਼ਰਾਫੀਆ ਦੀਆਂ ਪਾਰਟੀਆਂ ਖੜੀਆਂ ਨੇ, ਦੂਸਰੇ ਪਾਸੇ ਆਵਾਮ ਨੇ ਜਿਹੜੇ ਲੀਡਰਲੈਸ ਨੇ ਤੇ ਪਾਰਟੀ ਲੈਸ ਨੇ।
ਹੂੰ
ਮੇਰਾ ਜਿਹੜਾ ਆਈਡੀਆ ਹੈ ਇਹ ਪਾਕਿਸਤਾਨ ਅਵਾਮੀ ਮਹਾਜ਼ ਦਾ ਕਿ ਇਹ ਜਿਹੜੇ ਨੜਿੰਨਵੇਂ ਫੀਸਦ ਆਵਾਮ ਨੇ, ਮੈਂ ਉਹਨਾਂ ਦੀ ਆਵਾਜ਼ ਬਣਾਂ ਤੇ ਉਹਨਾਂ ਦੀ ਆਵਾਜ਼ ਹੈ ਬਣਾਵਾਂ ਅਵਾਮੀ ਮਹਾਜ਼, ਤੇ ਇਹ ਅੱਗੇ ਚੱਲ ਕੇ ਜਿਹੜੇ ਨੜਿੰਨਵੇਂ ਫੀਸਦ ਆਵਾਮ ਨੇ ਉਹਦੀ ਆਵਾਜ਼ ਬਣੇ। ਬੁਨਿਆਦੀ ਤੌਰ ਤੇ ਇਹ ਆਈਡੀਆ ਤੇ ਇਹ ਅੱਗੇ ਚੱਲ ਕੇ।
ਬਹੁਤ ਵਧੀਆ, ਬਹੁਤ ਵਧੀਆ ਸਰ, ਬਹੁਤ ਵਧੀਆ ਤੁਹਾਡੇ ਆਈਡੀਆਜ਼ ਨੇ, ਬਹੁਤ ਵਿਜ਼ਨ ਵਧੀਆ ਆ। ਚਲੋ ਅੱਲਾ ਮੀਆਂ ਕਰੇ ਕਿ ਪਾਕਿਸਤਾਨ ਜਿਹੜਾ ਆ ਉਹ 'ਚ ਵੀ ਬਿਹਤਰੀ ਹੋਵੇ, ਚੰਗੇ ਉੱਥੇ ਸਰੋਕਾਰ ਬਣਨ, ਆਵਾਮ ਨੂੰ ਖੁਸ਼ਹਾਲੀ ਮਿਲੇ, ਸਾਡੀ ਦੁਆ ਆ। ਔਰ ਜਿਹੜੇ ਤੁਹਾਡੇ ਵਰਗੇ ਅੱਛੇ ਲੋਕ ਇਹ ਕੰਮ ਕਰਦੇ ਨੇ, ਜਦੋਜਹਿਦ ਕਰਦੇ, ਔਖੇ ਸਮੇਂ ਦੇ ਵਿੱਚ ਹੀ ਤੁਹਾਡੇ ਵਰਗੇ ਵਿਅਕਤੀਆਂ ਦੀ ਜ਼ਰੂਰਤ ਹੁੰਦੀ ਆ। ਜਦੋਂ ਸੌਖਾ ਸਮਾਂ ਆਉਂਦਾ ਉਦੋਂ ਤੇ ਬਹੁਤ ਸਾਰੇ ਲੋਕ ਅੱਗੇ ਆ ਜਾਂਦੇ ਆ, ਜਦੋਂ ਤੰਗੀਆਂ ਤੁਰਸ਼ੀਆਂ ਦਾ ਸਮਾਂ ਹੁੰਦਾ, ਜਦੋਂ ਜਦੋਜਹਿਦ ਦਾ ਵੇਲਾ ਹੁੰਦਾ, ਉਦੋਂ ਬਹੁਤ ਘੱਟ ਲੋਕ ਨਿੱਤਰ ਕੇ ਬਾਹਰ ਆਉਂਦੇ ਆ। ਤੁਹਾਡੇ ਵੀ ਇਸ ਜਜ਼ਬੇ ਨੂੰ ਅਸੀਂ ਬਹੁਤ ਤੁਹਾਡੀ ਇਹਦੀ ਸਿਫਤ ਸਲਾਹ ਕਰਦੇ ਹਾਂ ਜੀ, ਸਲਾਮ ਕਰਦੇ ਹਾਂ। ਡਟੇ ਰਹੋ ਚੰਗਾ ਪਾਕਿਸਤਾਨ ਬਣਾਉਣ ਲਈ, ਚੰਗੀ ਦੁਨੀਆ ਬਣਾਉਣ ਲਈ, ਚੰਗੇ ਲੋਕਾਂ ਨੂੰ ਉੱਪਰ ਲੈ ਕੇ ਜਾਣ ਲਈ ਔਰ ਚੰਗਾ ਮੁਆਸ਼ਰਾ ਜਿਹੜਾ ਉਹਨੂੰ ਬਣਾਉਣ ਲਈ ਤੁਹਾਡੇ ਯਤਨ ਕਾਮਯਾਬ ਹੋਣ, ਸਾਡੀ ਦੁਆ ਹੈ ਸਰ।
ਆਮੀਨ, ਆਮੀਨ, ਆਮੀਨ।
ਬਹੁਤ ਬਹੁਤ ਸ਼ੁਕਰੀਆ ਚੌਧਰੀ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਲਈ ਸਮਾਂ ਦਿੱਤਾ ਔਰ ਬੜੀਆਂ ਸਾਨੂੰ ਕੰਮ ਦੀਆਂ ਗੱਲਾਂ ਦੱਸੀਆਂ।
ਬਹੁਤ ਸ਼ੁਕ ਬਹੁਤ ਸ਼ੁਕਰੀਆ।
ਫਿਰ ਆਪਾਂ ਲਗਾਤਾਰ ਜੁੜਦੇ ਰਵਾਂਗੇ ਤੇ ਹੋਰ ਜਿਹੜੇ ਟੌਪਿਕ ਨੇ ਉਹ ਵਿਸਤਾਰ ਸਹਿਤ ਗੱਲ ਕਰਾਂਗੇ।
ਇਨਸ਼ਾਅੱਲਾ, ਇਨਸ਼ਾਅੱਲਾ।
ਬਹੁਤ ਸ਼ੁਕਰੀਆ ਸਰ।
ਬਿਲਕੁਲ, ਬਹੁਤ my pleasure, my pleasure, thank you.
Thank you sir, thank.